ਵੀਰਪਾਲ।
ਹਾਂਜੀ।
ਉਹ ਬੇਬੇ ਕਿਵੇਂ ਆਈ ਬੈਠੀ ਹੈ?
ਤੁਸੀਂ ਤਾਂ ਨਾ ਸਾਰਾ ਦਿਨ ਹੀ ਬਾਜ਼ਾਰ ਚ ਲਾਤਾ, ਘਰੇ ਹੋਵੋ ਤਾਂ ਤੁਹਾਨੂੰ ਪਤਾ ਹੋਵੇ। ਭੂਆ ਆਈ ਆ ਆਪਣੀ, ਭੂਆ ਲੈ ਕੇ ਆਈ ਆ ਬੇਬੇ ਨੂੰ।
ਭੂਆ ਆਈ ਹੈ?
ਹਾਂ।
ਇਹ ਹੋਰ ਪਿੱਟਣੇ ਪਵਾਊਗੀ ਭੂਆ ਵੀ ਮੈਨੂੰ ਲੱਗਦਾ। ਹੁਣ ਕਿਵੇਂ ਕਰੀਏ?
ਹੋਰ। ਲੈ ਕਿਵੇਂ ਕਰਨਾ, ਭੂਆ ਤਾਂ ਕਦੋਂ ਦੀ ਲੱਗੀ ਆ ਮੈਨੂੰ, ਸ਼ਨੀ ਨੂੰ ਬੁਲਾ, ਸ਼ਨੀ ਨੂੰ ਬੁਲਾ। ਕਰ ਲਓ ਗੱਲ ਹੁਣ ਤੁਸੀਂ।
ਚੱਲ ਦੇਖਦਾ ਮੈਂ। ਮੈਨੂੰ ਐ ਲੱਗਦਾ ਭੂਆ ਨਾਲ ਮੇਰਾ ਵਿੰਗੜ ਪਊਗਾ।
ਤੇ ਹੋਰ ਪਹਿਲਾਂ ਮੇਰੇ ਨਾਲ ਬਥੇਰਾ ਲੜ ਕੇ ਹਟੀ ਆ। ਮੈਨੂੰ ਕਹਿੰਦੀ ਤੁਸੀਂ ਧੱਕੇ ਮਾਰ ਕੇ ਘਰੋਂ ਕੱਢਤਾ ਉਹਨੂੰ। ਮੈਂ ਕਿਹਾ ਵੀ ਅਸੀਂ ਤਾਂ ਨਹੀਂ ਕੱਢਿਆ, ਮੈਂ ਤਾਂ ਸਾਫ਼ ਮੁੱਕਰ ਗਈ। ਤੁਸੀਂ ਵੀ ਮੁੱਕਰ ਜਾਓ, ਉਹਨੂੰ ਕੀ ਪਤਾ ਵੀ ਆਪਾਂ ਕੱਢਿਆਗਾ। ਤੁਸੀਂ ਕਹਿ ਦਿਓ ਵੀ ਅਸੀਂ ਤਾਂ ਕੋਈ ਨਹੀਂ ਕੱਢਿਆ, ਮਰਜ਼ੀ ਨਾਲ ਗਈ।
ਬੇਬੇ ਨੇ ਤਾਂ ਨਹੀਂ ਕੁਝ ਦੱਸਿਆ ਉਹਨੂੰ?
ਲੈ ਦੱਸੀ ਜਾਣ ਦੇ ਬੇਬੇ ਨੂੰ, ਜਦੋਂ ਆਪਾਂ ਦੋ ਜਾਣੇ ਜਿਹੜੀ ਗੱਲ ਕਹਾਂਗੇ ਭੂਆ ਤੇ ਯਕੀਨ ਕਰੂਗੀ ਕਿ ਇੱਕ ਜਾਣੀ ਦਾ ਯਕੀਨ ਕਰੂਗੀ?
ਉਹ ਪ੍ਰਗਟ ਹੋਰਾਂ ਨੇ ਵੀ ਕੰਨ ਭਰੇ ਹੋਣਗੇ ਭੂਆ ਦੇ।
ਹਾਂ, ਗਈ ਸੀ ਭੂਆ ਉੱਧਰ, ਉੱਧਰੋਂ ਹੀ ਲੈ ਕੇ ਆਈ ਆ। ਚਲ ਕੋਈ ਨਹੀਂ, ਤੁਸੀਂ ਮੈਂ ਮਾੜੀ ਜੀ ਗੱਲ ਤਾਂ ਕਰੋ ਜਾ ਕੇ, ਪਤਾ ਤਾਂ ਲੱਗੇ ਤੁਹਾਨੂੰ ਕੀ ਕਹਿੰਦੀ ਆ।
ਚੱਲ ਦੇਖਦਾ ਮੈਂ।
ਹੁਣ ਘੰਟਾ ਫੇਰ ਇਹਦੇ ਨਾਲ ਮੱਥਾ ਲੱਗੂਗਾ, ਸੌ ਸੌ ਕੁਛ ਹੁਣ ਉਹਨੂੰ ਬੋਲੂਗੀ।
ਲੈ ਭਾਬੀ, ਹੁਣ ਤਾਂ ਮੈਂ ਵੀ ਜਾਵਾਂ।
ਕੋਈ ਇੱਥੇ ਕੀ ਹੋ ਗਿਆ, ਤੇਰਾ ਜੀ ਨਹੀਂ ਲੱਗਦਾ?
ਜੀ ਨਹੀਂ, ਮੈਂ ਤਾਂ ਮੁੰਡੇ ਨੂੰ ਐ ਕਹਿ ਕੇ ਸੀ ਮੈਂ ਹੱਥ ਨੂੰ ਮੁੜ ਕੇ ਆਉਂਗੀ। ਤੂੰ ਐ ਲਾ ਲਾ ਮੈਨੂੰ ਵੀ ਹੁਣ ਦੂਜਾ ਦਿਨ ਹੋ ਗਿਆ।
ਫੇਰ ਕੀ ਹੋ ਗਿਆ, ਮੇਰਾ ਜੀ ਲੱਗ ਰਿਹਾ। ਨਾਲੇ ਮੈਨੂੰ ਤਾਂ ਨਾ ਡਰ ਲੱਗਦਾ ਕਿ ਵੀਰਪਾਲ ਤੋਂ, ਪਤਾ ਨਹੀਂ ਮਗਰੋਂ ਕੀ ਕਰਨਗੇ ਮੈਨੂੰ।
ਐ ਕਿਵੇਂ ਕੁਛ ਕਹੂਗੀ? ਤੇ ਮੈਨੂੰ ਫੋਨ ਕਰਦੀ, ਬੋਲ ਕੇ ਤਾਂ ਦੇਖੇ।
ਫੋਨ ਫੋਨ ਤਾਂ ਮੇਰਾ ਉਹਦੀ ਖੋਹ ਲੈਣਗੇ ਜੇ ਤੂੰ ਬਾਗੀ ਨਾ, ਆਖਣਗੇ ਆ ਲਿਆ
ਆਹੋ, ਐ ਖੋਲਾਣਗੇ ਤਾਂ। ਆਹ ਆ ਤਾਂ ਜਾਂਦੇ ਨੇ ਸੋਨੀ ਕੇ ਤੇ ਆ ਦੂਜੀ ਇੱਕ ਹੋਰ ਕੁੜੀ ਐ, ਕੀ ਆ ਉਹਦਾ ਨਾਂ, ਦੀਪ ਕੇ।
ਆ ਤਾਂ ਜਾਂਦੇ ਐ, ਆ ਤਾਂ ਜਾਂਦੇ ਸੋਨੀ ਹਰੇ, ਆ ਤਾਂ ਜਾਂਦੇ ਐ।
ਹਾਂ,
ਹੁਣ ਮੈਂ ਸਾਰੀ ਗੱਲ ਇਹਨਾਂ ਨੂੰ ਦੱਸੂਗੀ, ਛਿੱਤਰ ਖਾਊਂਗੀ ਫਿਰ। ਫਿਰ ਹੋਰ ਫਿਰ ਕਹਿਣਗੇ ਚੁਗਲੀਆਂ ਕਰਦੀ ਐ ਤੂੰ।
ਲੈ ਚੁਗਲੀਆਂ ਕਿ ਮੈਂ ਹੁਣ ਮਾੜਾ ਮੋਟਾ ਬੈਠੀ ਆ, ਬੋਲ ਚੱਲ ਹੋਊਗੀ, ਬੰਦੇ ਦਾ ਮਨ ਲੱਗਿਆ ਰਹਿੰਦਾ ਹੈਗਾ।
ਉਹ ਤਾਂ ਠੀਕ ਹੈ, ਮੇਰਾ ਨਾ ਦਿਲ ਜਾ ਹੋਰ ਨੂੰ ਜਿਹਾ ਹੁੰਦਾ ਵੀ ਪਤਾ ਨਹੀਂ ਹੁਣ ਕੀ ਬਣੂਗਾ।
ਕੋਈ ਨਾ, ਇਹਨਾਂ ਨੂੰ ਚਿੱਤ ਕਾਲੇ ਜੇ ਪਾਇਆ ਕਰ।
ਲੈ ਭੂਆ ਆ ਗਈ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਤਕੜੀ ਐ?
ਹਾਂ ਠੀਕ ਹੈ ਮੈਂ ਤਾਂ।
ਕਦੋਂ ਕਾਈ ਸੀ?
ਦੱਸ ਦੇ ਭਾਬੀ ਕਦੋਂ ਆਈ ਸੀ?
ਮੈਨੂੰ ਤਾਂ ਪੁੱਛਿਆ ਵੀ ਨਹੀਂ ਪੁੱਤ ਨੇ।
ਤੈਨੂੰ ਮਾਂ ਨਹੀਂ ਦਿਖੀ, ਮੈਂ ਤਾਂ ਦੇਖ ਗਈ ਪੁੱਤ।
ਲੈ ਬੇਬੇ ਸੱਚ ਮੈਂ ਤਾਂ ਭੁੱਲ ਗਿਆ ਸੀ, ਤੂੰ ਕਦੋਂ ਆਈ?
ਦੇਖ ਲੈ ਤੇਰੇ ਸਾਹਮਣੇ ਆ, ਦੇਖ ਲਾ ਹੁਣ ਇੰਨੀ ਕੁ ਇੱਜ਼ਤ ਹੈ।
ਹਾਂ, ਜਿਹੜੀ ਮਾਂ ਨੇ ਨੌ ਮਹੀਨੇ ਕੁੱਖ 'ਚ ਰੱਖਿਆ ਉਸੇ ਨੂੰ ਭੁੱਲ ਗਿਆ। ਆ ਪੰਜ ਸਾਲ ਨਰਕ ਧੋਤਾ ਤੇਰਾ।
ਫਿਰ ਮੈਂ ਕੀ ਆਖਿਆ ਭੂਆ? ਐਂ ਕਾਹਤੋਂ ਬੋਲੀ ਜਾਂਦੇ ਹੋ?
ਆ ਕੇ ਬੁਲਾ ਤਾਂ ਆ ਕੇ ਬੁਲਾ ਤਾਂ ਸਕਦੇ, ਮਾਂ ਆ ਗਈ ਤੂੰ।
ਉਹ ਨਹੀਂ ਦਿਮਾਗ 'ਚ ਰਿਹਾ, ਹੁਣ ਕੰਮ ਧੰਦੇ ਤੋਂ ਆਉਂਦਾ ਬੰਦਾ ਥੱਕਿਆ ਹਾਰਿਆ।
ਆਹੋ ਭਾਈ, ਹੁਣ ਤਾਂ ਮਾਂ ਨੂੰ ਹੀ ਭੁੱਲ ਗਏ। ਹੁਣ ਤੇਰੇ ਦਿਮਾਗ 'ਚ ਕਾਹਤੋਂ ਗੱਲਾਂ ਰਹਿੰਦੀਆਂ ਨੇ? ਹੁਣ ਤੇਰੀ ਘਰ ਵਾਲੀ ਰਹਿੰਦੀ ਹੈ ਦਿਮਾਗ 'ਚ ਤੇਰੇ।
ਚੱਲ ਛੱਡ, ਤੂੰ ਤਾਂ ਮੈਂ ਤਾਂ ਲੜਨ ਲੱਗ ਜਾਂਦੀ ਆ ਬਿਨਾਂ ਗੱਲਬਾਤ ਤੋਂ।
ਉਹ ਇਹਨਾਂ ਦੇ ਇਹਨਾਂ ਦੇ ਸਾਰੇ ਕੁਛ ਨਹੀਂ ਵੀਰ, ਘਰ ਵਾਲੀਆਂ ਦਿਮਾਗ ਤਾਂ ਕੱਢ ਲੈਂਦੀਆਂ ਨੇ।
ਹਾਂ, ਦਿਮਾਗ ਤਾਂ ਉਹਨੇ ਚੱਕਿਆ ਪਿਆ ਤੇਰਾ ਕਾਕਾ।
ਚੱਲ ਬੇਬੇ ਤਗੜੀ ਐ ਤੂੰ?
ਮੈਂ ਮੇਰੇ ਤਾਂ ਗੋਲੀ ਵੱਜੀ ਪਈ ਆ, ਲੈ ਦਵਾਈ ਦਵਾ ਲਿਆ।
ਪਤਾ ਲਿਆ ਮੇਰਾ?
ਤੇ ਬੇਬੇ ਵੀ ਪੁੱਠਾ ਹੀ ਬੋਲਦੀ ਐ ਤੂੰ ਵੀ।
ਮੇਰਾ ਪਤਾ ਲਿਆ ਤੂੰ? ਤੂੰ ਹੀ ਜਾ ਕੇ ਪਤਾ ਲਿਆਉਂਦਾ। ਜੰਮਿਆ ਸੀ, ਪਾਲਿਆ ਸੀ, ਚੱਲ ਬਗਾਨੀ ਧੀ ਤਾਂ ਨਹੀਂ ਮੈਨੂੰ ਕੁਛ ਸਮਝਦੀ ਹੈਗੀ ਵੀ ਮੇਰੀ ਵੀ ਮਾਂ ਹੈ, ਉਹ ਮਾਵਾਂ ਵਰਗੀ ਸਮਝ ਲੈ।
ਮੈਂ ਤੈਨੂੰ ਘਰੋਂ ਕੱਢਿਆ ਸੀਗਾ?
ਘਰੋਂ ਕੱਢਿਆ ਸੀ ਮੈਂ? ਨਾ, ਘਰੋਂ ਤਾਂ ਕੱਢਿਆ ਹੀ ਨਹੀਂ, ਉੱਥੋਂ ਤਾਂ ਇਹ ਘੜੀਸ ਕੇ ਲੈ ਗਿਆ, ਹਜੇ ਮੈਨੂੰ ਪੁੱਛਦਾ ਹੈ।
ਕੱਚ ਤਾਂ ਕੋਈ ਛੱਡੀ ਨਹੀਂ ਭਾਈ।
ਉਹ ਬੇਬੇ ਉਦਣ ਆਪਾਂ ਉੱਥੇ ਜਾਣਾ ਸੀਗਾ, ਘੜੀਸ ਕੇ ਕੌਣ ਲਗਿਆ ਤੈਨੂੰ? ਬਾਂਹ ਫੜ ਕੇ ਲਗਿਆ ਸੀ।
ਕਿੱਥੇ ਜਾਣਾ ਸੀ? ਕਿੱਥੇ ਜਾਣਾ ਸੀ?
ਦੇਖ ਲੈ।
ਉਹ ਕੰਮ ਜਾਣਾ ਸੀ ਭੂਆ ਕੋਈ।
ਨਾ ਐ ਲਿਆਂਦੇ ਹੁੰਦੇ ਨੇ ਘੜੀਸ ਕੇ, ਫਿਰ ਕੰਮ ਲੈ ਕੇ ਜਾਣਾ ਸੀ।
ਆਹੋ,
ਉਹ ਘੜੀਸ ਕੇ ਥੋੜੀ ਲਗਿਆ ਭੂਆ।
ਮੈਂ ਵੀ ਕਹੀ ਜਾਨੀ ਆ।
ਉਹਨੂੰ ਮਿੱਠੀਆਂ ਗੱਲਾਂ ਮਾਰਦਾ ਹੈ, ਆ ਸਾਰਾ ਗਲੀ ਗਵਾਂਢ ਦੱਸਦਾ ਹੈ।
ਗਲੀ ਗਵਾਂਢ ਵਾਲਿਆਂ ਨੇ ਤਾਂ ਤੇਰੇ ਕੰਨ ਭਰਤੇ, ਲੋਕ ਤਾਂ ਲੱਗਦੇ ਹੁੰਦੇ ਨੇ ਗਵਾਂਢੀ ਤਾਂ।
ਹੂੰ, ਪਰ ਠੀਕ ਆ।
ਲੈ ਲੈ, ਦੇਖ ਲੈ ਜੀ।
ਨਾ ਫਿਰ ਬੈਠੀ ਕਾ ਤੁਸੀਂ ਉਧਰ ਭਾਈ, ਇਹ ਜੇ ਗਲੀ ਗਵਾਂਢ ਕੰਨ ਭਰਦਾ ਤਾਂ।
ਪਤਾ ਨਹੀਂ ਆਪਦੀ ਮਰਜ਼ੀ ਨਹੀਂ ਬਾਗੀ ਉਧਰ, ਅਸੀਂ ਤਾਂ ਭੇਜੀ ਵੀ ਨਹੀਂ।
ਮਰਜ਼ੀ ਨਾਲ ਬਾਗੀ ਨਾਲੇ ਹੋਰ।
ਸੋਨੀ ਹੋ ਰਿਹਾ, ਜੇ ਮੈਨੂੰ ਨਾ ਲੈ ਕੇ ਜਾਂਦੇ ਨਾ, ਮੇਰੇ ਨਾਲ ਪਤਾ ਨਹੀਂ ਕੀ ਬਣਨੀ ਸੀ। ਉਹ ਤਾਂ ਮੇਰੇ ਕਰਮਾਂ ਨੂੰ ਉਹ ਆ ਗਏ ਮੂਹਰੇ।
ਸੋਨੀ ਹੋਰਾਂ ਨੀ ਕੰਨ ਭਰਤੇ ਤੇਰੇ ਮੈਨੂੰ ਲੱਗਦਾ ਭੂਆ।
ਹਾਂ, ਦੇਖ ਲੈ।
ਆਹੋ, ਕੋਈ ਸੌ ਖੂਹ ਖਾਤਾ ਗੰਦਾ ਕਰਦੀ, ਸਾਰੀ ਉਮਰ ਬਦਨਾਮੀ ਦਾ ਦਾਗ ਨਹੀਂ ਉਤਰਦਾ ਸੀ ਮੱਥੇ ਤੋਂ ਤੁਹਾਡੇ।
ਨਹੀਂ, ਇਹ ਤਾਂ ਨਾ ਥੱਲੇ ਲੱਗਿਆ ਹੋਇਆ।
ਜਨਾਨੀ ਮਗਰ ਲੱਗਿਆ ਰਹਿਣਾ ਚੌਵੀ ਘੰਟੇ, ਆਖਰ ਨੂੰ ਪਹਿਲਾਂ ਤੇਰੀ ਮਾਂ ਹੈ ਤੈਨੂੰ।
ਹਾਂ,
ਉਹ ਭੂਆ ਕੌਣ ਲੱਗਦਾ ਜਨਾਨੀ ਮਗਰ? ਸਾਰਾ ਦਿਨ ਹੋਰ ਹੀ ਗੱਲਾਂ ਕਰੀ ਜਾਂਦੇ ਹੋ ਰਹਿੰਦੇ ਤੁਸੀਂ।
ਗੱਲਾਂ ਚ ਉਹ ਨਹੀਂ ਆਉਣ ਦਿੰਦੀ ਮਾਂ।
ਲੱਗਿਆ ਤਾਂ ਹੈਗਾ ਤੂੰ ਉਹਦੇ ਮਗਰ, ਮੰਨ ਨਾ ਮੰਨ।
ਬੇਬੇ ਤੂੰ ਟਿਕ ਜਾ।
ਦੇਖ ਲੈ ਰੋ ਆ ਰੋਬ ਜਾਂ ਤਾਂ ਹੁਣੀ ਮਾਰੀ ਜਾਂਦਾ
ਕੀ ਕਹਿਣਾ, ਖੁੱਲ ਕੇ ਗੱਲ ਕਰ। ਹੈ
ਉਹ ਕੁਛ ਨਹੀਂ ਭੂਆ, ਤੇ ਤਾਂ ਬੇਬੇ ਨੂੰ ਕਹਿੰਦਾ ਸੀ, ਬੇਬੇ ਤੂੰ ਬਿਮਾਰ ਰਹਿਨੀ ਐ, ਘੱਟ ਬੋਲਿਆ ਕਰ।
ਤੇਰੇ। ਹਾਂ, ਮੈਂ ਨਹੀਂ ਰਹਿੰਦੀ ਹੈਗੀ ਇੱਥੇ,
ਆਹੋ, ਘੱਟ ਬੋਲਿਆ ਕਰ ਨਾਲੇ ਹੋਰ। ਬੈਠੀ ਆ ਹਜੇ ਇੱਥੇ ਮੈਂ।
ਮੈਂ ਨਹੀਂ ਰਹਿੰਦੀ ਭਾਈ, ਮੈਨੂੰ ਤਾਂ ਲਈ ਜਾ, ਇਹ ਤਾਂ ਹੁਣੀ ਰੋਬ ਜਾਂ ਮਾਰਦਾ।
ਜੇ ਤੇਥੋਂ ਭਾਈ ਸਾਂਭਦੀ ਨਹੀਂ ਨਾ, ਮੈਂ ਲੈ ਜਾਨੀ ਆ।
ਕਿਉਂ ਸੰਭਦੀ ਨਹੀਂ ਭੂਆ? ਮੇਰੀ ਮਾਂ ਕੀ ਮੈਂ ਸੰਭੂ ਇਹਨੂੰ?
ਹੋਰ ਫਿਰ ਸਾਮੀ ਖੜਾ, ਰੋਟੀ ਤਾਂ ਤੂੰ ਦੇ ਨਹੀਂ ਸਕਦਾ।
ਨਾ ਰੋਟੀ ਭੂਆ ਅਸੀਂ ਦਿੰਨੇ ਆ, ਹੋਰ ਕੌਣ ਦਿੰਦਾ ਆ ਕੇ? ਗੁਆਂਢੀ ਤਾਂ ਗੱਲਾਂ ਕਰਨ ਵਾਲੇ ਹੁੰਦੇ ਨੇਗੇ।
ਜੇ ਇੰਨੀ ਜੋਗਰਾ ਹੋਵੇਂ ਨਾ, ਰੋਟੀ ਟੁੱਕ ਦਵੇਂ ਆਦੀ ਮਾਂ ਨੂੰ ਮੰਜੇ ਤੇ ਬੈਠੀ ਨੂੰ, ਕਾਹਨੂੰ ਲੋਕਾਂ ਤੋਂ ਗੱਲਾਂ ਕਰਵਾਵੇਂ?
ਉਹ ਟਿਕ ਜਾ ਨੀ ਭੂਆ, ਤੇਰੀ ਆਪਦੇ ਜਵਾਕਾਂ ਨਾਲ ਤਾਂ ਬਣਦੀ ਨਹੀਂਗੀ।
ਮੇਰੇ ਜਵਾਕਾਂ ਨਾਲ ਤਾਂ ਮੇਰੀ ਬਾਹਲੀ ਬਣਦੀ ਐ। ਨਹੀਂ, ਮੇਰੇ ਜਵਾਕ ਤੇ ਮੇਰੇ ਪਿੱਛੇ ਤੋਂ ਬਗੈਰ ਗੇਟ ਨਹੀਂ ਟੱਪਦੇ ਹੈਗੇ।
ਹੂੰ ਬਾਹਲੀ ਬਣਦੀ ਆ। ਨੂੰਹ ਤਾਂ ਤੂੰ ਆਪਦੀ ਪਿੰਡ ਟੱਕਰਦੀ ਸੀਗੀ, ਦਾਜ ਦੀ ਲਾਲਚਣ।
ਪਿੰਡ ਗਈ ਨਹੀਂ ਸੀ ਨਾ ਤੂੰ ਲੈ। ਅੱਛਾ, ਤੂੰ ਲੈ ਕੇ ਆਈ ਸੀ ਮੇਰੀ ਨੂੰਹ ਨੂੰ?
ਹੂੰ ਤੇ ਪਤਾ ਹੀ ਆ ਸਾਰੇ ਰਿਸ਼ਤੇਦਾਰਾਂ ਨੂੰ।
ਆਹੋ ਪਤਾ ਹੈਗਾ ਹਾਂ।
ਹੂੰ, ਮਾਰਦੀ ਆ ਗੱਲਾਂ। ਫੁੱਫੜ ਨੂੰ ਤਾਂ ਤੂੜੀ ਵਾਲੇ ਚ ਸੱਟ ਰੱਖਿਆਗਾ।
ਕੋਈ ਨਾ ਬਈ, ਉਹ ਸਾਡੇ ਘਰ ਦਾ ਮਸਲਾ ਹੈਗਾ, ਉਹ ਤੂੜੀ ਵਾਲੇ ਚ ਰਹੇ ਚਾਹੇ ਕਾਸੇ ਚ ਮਰਜ਼ੀ ਰਹੇ।
ਫਿਰ ਤੂੰ ਤੇ ਫਿਰ ਤੂੰ ਸਾਡੇ ਘਰੇ ਆ ਕੇ ਕਿਉਂ ਵੱਡੀ ਸਰਪੰਚਣੀ ਬਣਦੀ ਆ? ਸਾਡੇ ਘਰ ਦਾ ਸਾਨੂੰ ਪਤਾ ਹੈਗਾ।
ਮੇਰੀ ਭਰਜਾਈ ਹੈ, ਤਿੰਨ ਪੰਜ ਨਾ ਕਰ, ਫੜ ਕੇ ਘਰੋਂ ਬਾਹਰ ਕੱਢ ਲੂੰ।
ਭਰਜਾਈ ਆ ਤੇਰੀ। ਹਾਂ, ਆਪਦੇ ਘਰ ਦੀ ਨ- ਚੌਧਰਦਾਰੀ ਨਾ ਆਪਦੇ ਘਰੇ ਜਾ ਕੇ ਕਰ।
ਇਹ ਮੇਰਾ ਵੀ ਘਰ ਹੈ, ਅੱਧ ਦੀ ਮਾਲਕਣ ਤਾਂ ਮੈਂ ਵੀ ਐ।
ਹਾਂ, ਸਾਡਾ ਘਰ ਆ ਇਹ। ਅੱਧ ਦੀ ਮਾਲਕਣ ਬਣਦੀ, ਅੱਧ ਦੀ ਮਾਲਕਣ।
ਚੱਲ ਨੰਦੇ, ਤੂੰ ਚੁੱਪ ਕਰ,
ਦੇਖ ਕਿਵੇਂ ਬੋਲਦਾ ਹੈ।
ਇਹਨੂੰ ਐ ਆ ਵੀ ਜਿਮ- ਭੂਆ ਬੇਬੇ ਦੇ ਨਾਂ ਜ਼ਮੀਨ ਹੈਗੀ, ਤੇ ਅੱਧੀ ਜ਼ਮੀਨ ਲੈ ਜਾ।
ਤੂੰ ਚੁੱਪ ਕਰ ਜਾ ਬਸ, ਕੀ ਫਾਇਦਾ,
ਨਾ ਲੈ ਤਾਂ ਮੈਂ ਹੁਣ ਜਾਊਂ, ਜੇ ਇੰਨਾ ਨਾ ਤੈਨੂੰ ਜ਼ਮੀਨ ਤਾਂ ਮੈਂ ਸਾਰੀ ਰੱਖ ਲੂੰ, ਵੱਢਣੀ ਦੇਣਾ
ਸਾਰਿਆਂ ਨੂੰ ਪਤਾ ਹੈਗਾ ਸਿਰੇ ਦੀ ਤਾਂ ਤੂੰ ਠਗਣੀ ਆ,
ਲੱਗੀਆਂ ਨਾਲੇ ਹੋਰ। ਕੰਜਰ ਕਿਸੇ ਥਾਂ ਦਾ।
ਅੱਧੇ ਪਿੰਡ ਨੂੰ ਠੱਗੀ ਬੈਠੀ ਆ, ਪੈਸੇ ਲੈ ਕੇ ਨਹੀਂ ਮੋੜਦੀ ਕਿਸੇ ਦੇ।
ਦੇਖ ਲਾ
ਤੂੰ ਹੀ ਚੁੱਪ ਕਰ ਜਾ, ਇਹਨਾਂ ਦਾ ਕੁਛ ਕਹਾ ਨਾ ਭਾਈ, ਤੂੰ ਚੁੱਪ ਕਰ ਜਾ ਬਸ।
ਹੂੰ
ਕਿਵੇਂ ਚੁੱਪ ਕਰ ਜਾ ਭਾਬੀ? ਹੈ ਕੱਲ ਦਾ ਆ ਕੇ ਜਵਾਕ ਸਿਵਾ ਜਦ ਉਹ ਕੰਮ ਹੋਇਆ ਪਿਆ ਇਹਦਾ।
ਪਰ ਕੀ ਫਾਇਦਾ, ਬੋਲੀ ਜਾਂਦੇ, ਬੁਲਾਈ ਜਾਂਦੇ, ਉਹ ਹੋਰ ਚੜ ਕੇ ਬੋਲਦਾ ਹੈ।
ਆਹੀ ਕੁਛ ਤੇ ਦਿੱਤਾ ਤੈਨੂੰ ਦੱਸਣ ਨੂੰ ਵੀ ਆਹ ਕੁਛ ਉਹ ਕਰੇਗਾ ਤੂੰ।
ਜਿਵੇਂ ਤੂੰ ਚੱਲਦੀ ਆ ਉਵੇਂ ਮੈਂ ਚੱਲਦਾਗਾ।
ਸ਼ਾਬਾਸ਼ ਹੈ ਤੇਰੇ।
ਹਾਂ,
ਉਹਦੇ ਮਗਰ ਲੱਗ ਰਿਹਾ।
ਪਤਾ ਹੀ ਹੈ, ਜਾਂ ਕੰਮ ਕਰ ਲੈ।
ਕੋਈ ਕਿਸੇ ਦੇ ਮਗਰ ਨਹੀਂ ਲੱਗਦਾ। ਹੁਣ ਜੇ ਮੈਂ ਆਖਾਂ ਤੂੰ ਆ ਫੁੱਫੜ ਮਗਰ ਲੱਗਦੀ ਆ, ਤੂੰ ਮਗਰ ਲੱਗ ਜਾਂਦੀ ਆ ਉਹਦੇ?
ਮੈਂ ਮੈਂ ਮਗਰ ਲਾ ਕੇ ਤੋਰੀ ਸੀ ਉਹਦੇ।
ਆਹ ਮਗਰ ਲਾ ਕੇ ਤੋਰੀ
ਹਾਂ,
ਉਹ ਮੈਂ ਸਾਨੂੰ ਪਾਣੀ ਪੂਣੀ ਪਿਆ ਦੇ, ਮਾਈ ਦੇ
ਸੀਗੀ, ਬਣਦੀ ਆ ਵੱਡੀ।
ਪਿਆਰੀ
ਟਿਕ ਜਾ ਨੀ ਬੇਬੇ ਤੂੰ, ਸੱਦ ਲਈ
ਮੂਹਰੇ ਬਿੱਲਾ।
ਇਹ ਬੋਲਦਾ ਕਿਵੇਂ ਐ?
ਇਹ ਡੰਡੀ ਰਗੜਾ, ਆਪਦੇ ਘਰੇ ਵਗ ਜਾ।
ਜਮਾ ਨਹੀਂ ਆਂਦੀ, ਹੁਣ ਤਾਂ ਇੱਥੇ ਹੀ ਰਹੂੰ। ਪਹਿਲਾਂ ਤਾਂ ਮੈਂ ਜਾਂਦੀ ਸੀ, ਹੁਣ ਨਹੀਂ ਜਾਂਦੀ।
ਐਂ ਕਿਉਂ ਬੋਲਦਾ ਹੈ? ਭੂਆ ਹੈ ਤੇਰੀ।
ਭੂਆ ਆ ਗਈ,
ਹਾਂ, ਐ ਨਹੀਂ ਬੋਲੀਦਾ ਹੁੰਦਾ, ਫਿਰ ਵੀ ਵੱਡੀ ਹੈ।
ਆ ਗਈ ਵੱਡੀ ਭੂਆ। ਫਿਰ ਇਹ ਦੇਖ ਕੇ ਬੋਲਦੀ ਆ
ਹਾਂ,
ਫਿਰ ਉਹਦਾ ਭਾਈ ਕਹਿੰਦੀ ਹੈ, ਮੇਰੇ ਪਿੱਛੇ ਕਹਿੰਦੀ ਹੈ ਉਹ।
ਮੇਰੇ ਪਿੱਛੇ ਕਹਿੰਦੀ।
ਅਸੀਂ ਨਹੀਂ ਬਈ ਮੇਰੀ ਭਰਜਾਈ ਨੂੰ ਐ ਦਰ ਦਰ ਦੇ ਠੋਕਰਾਂ ਖਾਣ ਦਿੰਦੇ। ਸਾਰੀ ਉਮਰ ਹੋ ਗਿਆ ਘਰ ਬਣਦੀ ਮੈਨੂੰ।
ਤੂੰ ਪਹਿਲਾਂ ਆਪਦੇ ਜਵਾਕਾਂ ਤੋਂ ਰੋਟੀ ਖਾ ਲਈ,
ਕੋਈ ਨਹੀਂ, ਮੇਰੇ ਜਵਾਕ ਤੇਰੇ ਵਰਗੇ ਨਹੀਂ, ਮਲੰਗ ਵਰਗੇ।
ਦੇਣਗੇ ਤੈਨੂੰ ਪਰੌਂਠੇ ਉਹ।
ਕਹਿੰਦਾ ਸੌ ਦੁੱਗਣੇ ਚੰਗੇ ਨੇ।
ਉਹ ਦੁੱਗਣੇ ਚੰਗਿਆਂ ਨਾਲ ਅਸੀਂ ਵੀ ਚੰਗੇ ਆ, ਮਾੜਿਆਂ ਨਾਲ ਮਾੜੇ ਬਣਨਾ ਪੈਂਦਾ।
ਆ ਹੈਗਾ ਚੰਗਿਆਂ ਨਾ ਸਰਵਨ,
ਮੈਂ ਤੂੰ ਤਾਂ ਮੰਨ ਲਾ, ਕਰ ਲਾ ਕੰਮ ਉੱਠ ਕੇ, ਕੋਈ ਪਾਣੀ ਪੂਣੀ ਪਿਆ ਦੇ, ਸੰਨੀ ਰਲਾ ਦੇ।
ਬਹਿ ਜਾ ਨੀ ਤੂੰ ਟਿੱਕੇ,
ਬੈਠੀ ਆ ਮੈਂ ਤਾਂ, ਮੈਂ ਤਾਂ ਬੈਠੀ
ਚੁੱਪ ਕਰਕੇ ਬਹਿ ਜਾ। ਲੱਗਿਆ ਤੈਨੂੰ,
ਤੂੰ ਤਾਂ ਸਾਰੇ ਗਰਨੇ ਸਿੱਟਦੀ ਆ, ਟਿੱਕੇ ਬਹਿ ਜਾ ਤੂੰ।
ਆ।
ਬਹਿ ਜਾ ਟੇਕੇ।
ਚੱਲ ਮੈਂ ਤਾਂ ਟਿੱਕੀ ਬੈਠੀ ਆ ਭਾਈ।
ਉਹ ਤਾਂ ਸਾਡੇ ਹੁੰਦੇ ਨਹੀਂ ਬੋਲਣ ਹਟਦਾ, ਪਿੱਛੋਂ ਪਤਾ ਨਹੀਂ ਕੀ ਕੁਛ ਕਰਦਾ ਹੋਏਗਾ ਇਹਦੇ ਨਾਲ।
ਭੂਆ ਤੂੰ ਆਪਦੇ ਕੰਮ ਤੱਕ ਕੰਮ ਰੱਖ, ਠੀਕ ਆ? ਸਾਡੇ ਘਰ ਦਾ ਸਾਨੂੰ ਪਤਾ ਕਿਵੇਂ ਚਲਾਉਣਾ, ਠੀਕ ਆ? ਦੂਜੇ ਦੇ ਘਰ 'ਚ ਬਾਹਲੀ ਦਖਲਅੰਦਾਜ਼ੀ ਨਾ ਦਿਆ ਕਰੋ। ਆ ਬਣ ਜਾਂਦੇ ਨੇ ਵੱਡੇ ਉਧਰਦਾਰ।
ਲੈ ਦੇਖ ਲੈ ਕਿਵੇਂ ਬੋਲਦਾ ਚਾਵਰ ਚਾਵਰ ਹੈ।
ਮੈਂ ਤਾਂ ਹੀ ਤਾਂ ਕਹਿੰਦੀ ਵੀ ਨਣਦੇ ਤੂੰ ਚੁੱਪ ਕਰ ਜਾ, ਇਹਨਾਂ ਤੋਂ ਬੇਇੱਜ਼ਤੀ ਕਰਾਉਣੀ ਹੈਗੀ।
ਬੇਇੱਜ਼ਤੀ ਨਹੀਂ, ਆਪਣੇ ਤਾਂ ਹਜੇ ਕੋਈ ਹੈ ਹੀ ਨਹੀਂ ਸੀ ਇਹਦੇ ਕੰਜਰ ਵਰਗਾ। ਪਤਾ ਨਹੀਂ ਕਿਹਦੇ ਤੇ ਵਗ ਗਿਆ ਇਹ ਕੁੱਤਾ ਇਹ।
ਉਹ ਹੁਣ ਤਾਂ ਹਵਾ ਹੀ ਇਹੀ ਜਿਹੀ ਚੱਲੀ ਹੈ, ਘਰ ਘਰ ਇਹੀ ਰੋਣਾ ਪਿੱਟਣਾ ਹੈ।
ਹਾਂ, ਕਰ ਕਰ ਕਾਹਨੂੰ ਆ, ਥੋੜਾ ਜਿਹਾ ਆਪਣੇ ਜ਼ਿਆਦੇ ਹੈ। ਕੋਈ ਨਹੀਂ ਮਾਂ ਬਾਪ ਨੂੰ ਐ ਬੋਲਦਾ, ਆਏ ਗਏ ਦੀ ਵੀ ਇੱਜ਼ਤ ਨਹੀਂ ਹੈਗੀ।
ਚਲੋ
ਜੇ ਇੱਥੇ ਇਸੇ ਦਾ ਸਾਲਾ ਜਾਂ ਸੱਸ ਜਾਂ ਕੋਈ ਸਹੁਰਾ ਆਇਆ ਹੁੰਦਾ, ਦੇਖਾਂ ਜੇ ਮਜਾਲੇ ਬੋਲ ਜ਼ਿਆਦਾ
ਫਿਰ ਅੱਜ ਕੱਲ ਡਰਦੇ ਤੀਵੀਆਂ ਤੋਂ ਡਰਦੇ ਨੇ।
ਹੈ। ਹਾਂ, ਜਮਾ ਜਨਾਨੀ ਦੇ ਥੱਲੇ ਲੱਗਿਆ ਪਿਆ ਹੈਗਾ।
ਹਾਂ, ਉਹ ਚੱਲ ਟਾਈਮ ਪਾਸ ਕਰਨਾ ਹੈ ਹੀ, ਕਦੇ ਤੇਰੇ ਕੋਲੇ ਆ ਗਈ, ਕਦੇ ਇੱਥੇ ਰਹਿ ਪਈ, ਆਈਂ ਟਾਈਮ ਪਾਸ ਕਰ ਲੂੰਗੀ।
ਹਾਂ, ਨਹੀਂ ਤੂੰ ਇੱਥੇ ਕਿਉਂ ਰਹਿਣਾ? ਤੂੰ ਮੇਰੇ ਨਾਲ ਚੱਲ, ਉੱਥੇ ਰਹਿ। ਤੈਨੂੰ ਰੋਟੀ ਤੋਂ ਨਹੀਂ ਡਿੱਗੀ ਹੋਈ, ਤੈਨੂੰ ਅਸੀਂ ਦਵਾਂਗੇ ਰੋਟੀ।
ਐ ਤਾਂ ਮੈਨੂੰ ਪਤਾ ਰੋਟੀ ਦਾ ਤਾਂ ਨਹੀਂ ਤੋੜਾ, ਗੱਲ ਤਾਂ ਇਹ ਹੈ ਵੀ ਅਗਲਾ ਕਹਿੰਦਾ ਨੂੰਹ ਪੁੱਤ ਨਾਲ ਕੱਟਿਆ ਨਹੀਂ ਜਾਂਦਾ ਬੁੜੀ ਤੋਂ।
ਹਾਂ, ਕੱਟਿਆ ਨਹੀਂ, ਨੂੰਹ ਪੁੱਤ ਮਾੜੇ ਨੇ ਕੰਜਰ, ਇਹਨਾਂ ਤਾਂ ਨਾਨਕੇ ਯਾਦ ਆ ਜਾਣਗੇ ਚਾਰ ਦਿਨਾਂ ਚ।
ਚੱਲ ਕੋਈ ਨੀ, ਜੇ ਮੈਨੂੰ ਤੰਗ ਕਰਨਗੇ ਮੈਂ ਤੇਰੇ ਕੋਲੇ ਆ ਵੱਜੂ, ਹੋਰ ਕੀ ਹੈ।
ਬਣੇ ਕੀ ਫਿਰਦੇ ਨੇ ਇਹ? ਹਾਂ, ਮੈਂ ਤਾਂ ਕਿ ਤੇਰੇ ਮੂੰਹ ਨੂੰ ਚੁੱਪਾ, ਮੈਂ ਤਾਂ ਨਾਸੀ ਧੂਆਂ ਲਿਆ ਦੂੰ ਇਹਦੇ।
ਬਸ ਮੈਂ ਹੀ ਕਹਿਨੀ ਆ, ਸ਼ਾਬਾਸ਼ ਏ ਜਿਹੜਾ ਤੂੰ ਮੈਨੂੰ ਉਰੇ ਲਿਆਈ ਆ, ਤੇ ਤੂੰ ਹੁਣ ਮੈਂ ਐਂ ਕਹਿਨੀ ਵਗ ਜਾ।
ਕੋਈ ਨਹੀਂ, ਐ ਨਹੀਂ ਮੈਂ ਜਾਂਦੀ, ਇੱਕ ਪਾਸਾ ਕਰਕੇ ਹੀ ਜਾਊਂ ਮੈਂ।
ਬੇਇੱਜ਼ਤੀ ਬੇਇੱਜ਼ਤੀ ਕਰਦੇ ਨੇ, ਮੈਥੋਂ ਦੇਖੀ ਨੀ ਜਾਂਦੀ ਫਿਰ।
ਕੋਈ ਨਾ ਕਰ ਲੈ, ਕਿੰਨਾ ਕੁ ਚਿਰ ਬੇਇੱਜ਼ਤੀ ਕਰਦਾ ਹੈਗਾ। ਉਹਦੇ ਇੱਕ ਹੱਥ ਕਰ ਲੈ, ਦੂਜੇ ਹੱਥ ਭਰ ਲਾ।
ਨਾਲੇ ਉੱਥੇ ਸੁਣੀ ਜਾਂਦੀ ਹੋਊਗੀ ਬਹੂ, ਮਗਰੋਂ ਮੈਨੂੰ ਇਹੀ ਸਾਰੇ ਤਾਨੇ ਮਿਹਣੇ ਦਿਓ।
ਕੋਈ ਨਾ ਸੁਣ ਲਾਂਦੇ, ਦਊਗੀ ਤਾਨੇ ਮਿਹਣੇ, ਗੋਡਿਆਂ ਥੱਲੇ ਲੈ ਲਈ।
ਹੋਰ
ਆਹੀ ਤਾਂ ਫਰਕ ਹੈ, ਇੱਕ ਦਿਨ ਪਬਾਇਆ ਸੱਤ ਤੇ ਧਰ ਕੇ ਗੋਡਾ, ਦੇਖਾਂ ਜੇ ਮੁੜ ਕੇ ਬੋਲ ਜੇ ਤੇਰੇ ਮੂਹਰੇ।
ਕਾਹਦੇ ਪਿੱਛੇ ਇਹ ਕੰਮ ਕਰਨਾ ਹੈ? ਪਤਾ ਨਹੀਂ ਇੱਕ ਚੁੰਨੀ ਹੰਢਾਉਣੀ ਹੈ ਕਿ ਨਹੀਂ।
ਆ ਗਏ ਤੁਸੀਂ?
ਹੂੰ, ਆ ਗਿਆ ਸੀ। ਕਿੱਧਰ ਭੱਗ ਗਈ ਸੀ?
ਮੈਂ ਤਾਂ ਇੱਥੇ ਹੀ ਸੀ ਬਸ। ਤੇ ਕੀ ਬਣਿਆ ਫਿਰ ਉੱਥੇ?
ਅੱਛਾ, ਨਿਬੜ ਗਿਆ ਕੇਰਾਂ ਤਾਂ।
ਅੱਛਾ,
ਹਾਂ,
ਚੱਲ ਵਧੀਆ।
ਮਸਾਂ ਬੇਫਿਕਰੇ ਹੋਏ ਹੈਗੇ। ਦਸ ਵਾਰੀ ਪੰਚਾਇਤ ਸੱਦੀ ਪਹਿਲਾਂ।
ਹੋਰ ਤਾਂ ਹੀ ਫਿਰ ਤੁਹਾਨੂੰ ਟਾਈਮ ਲੱਗ ਗਿਆ।
ਹੋਰ
ਚੱਲ ਆਏ ਆ ਵੀ ਹੁਣ ਨਿਬੜ ਤਾਂ ਗਿਆ, ਚੱਲ ਇਹ ਤੇ
ਉਹੀ ਗੱਲ ਹੈ, ਹੁਣ ਇਹ ਤਾਂ ਨਹੀਂ ਹੈਗਾ ਵੀ ਕੱਲ੍ਹ ਨੂੰ ਫੇਰ ਐਵੇਂ ਰੌਲਾ ਗੱਪਾ ਕੋਈ ਕਿਸੇ ਚੀਜ਼ ਨੂੰ ਲੈ ਕੇ ਆਊਗਾ। ਹੁਣ ਜਿਹੜਾ ਕੁਛ ਸੀਗਾ ਜ਼ਮੀਨ ਦਾ ਸਾਰਾ ਨਿਬੜ ਗਿਆ।
ਚੱਲ ਇਹ ਤਾਂ ਵਧੀਆ ਹੋਇਆ।
ਤੇ ਸੱਚ ਬੇਬੇ ਨਹੀਂ ਦਿਖਦੀ, ਕਿੱਥੇ ਆ ਬੇਬੇ?
ਐਕਸ਼ਨ।
ਬੇਬੇ ਨੂੰ ਤਾਂ ਭੂਆ ਲੈ ਗਈ,
ਐਕਸ਼ਨ।
ਭੂਆ ਲੈ ਗਈ? ਨਾ ਭਲਾ ਕਿਹੜੀ ਭੂਆ ਲੈ ਗਈ ਬੇਬੇ ਨੂੰ?
ਸ਼ਨੀ ਦੀ ਭੂਆ ਲੈ ਗਈ।
ਕਿੱਥੇ?
ਉਹ ਨਾ ਇਹ ਵਰਤਦੇ ਨਹੀਂ ਸੀ ਪਹਿਲਾਂ ਉਹਨਾਂ ਨਾਲ, ਪੰਜ ਸਾਲ ਹੋ ਗਏ ਸੀ, ਉਹ ਤਾਂ ਕਦੇ ਆਈ ਗਈ ਨਹੀਂ।
ਅੱਛਾ,
ਪਤਾ ਨਹੀਂ ਤਾਂ ਉਹਨੂੰ ਕਿਸੇ ਨੇ ਫੋਨ ਕਰਤਾ, ਪਤਾ ਨਹੀਂ ਉਹ ਆਪੇ ਆ ਗਈ। ਤੇ
ਨਾ ਫਿਰ ਹੁਣ ਆਪਣੇ ਪਿੰਡ ਲੈ ਗਈ ਉਹਨਾਂ ਨਾਲ?
ਨਹੀਂ ਨਹੀਂ, ਉੱਧਰ ਹੀ ਨੇ ਹਜੇ ਤਾਂ।
ਅੱਛਾ,
ਹਜੇ ਤਾਂ ਉਹ ਕਹਿੰਦੀ ਵੀ ਮੈਂ ਗੱਲ ਕਰੂੰਗੀ।
ਤੇ ਫਿਰ ਤੂੰ ਸਾਰੀ ਗੱਲਬਾਤ ਦੱਸਣੀ ਸੀ ਭੇਜਣ ਤੋਂ ਪਹਿਲਾਂ ਵੀ ਆਹ ਕੁਛ ਕਰਦੇ ਇਹਦੇ ਨਾਲ, ਵੀ ਉੱਥੇ ਜਾਇਆ ਕਿਵੇਂ ਲੋਟ ਆਉਂਦਾ ਬੇਬੇ ਦਾ।
ਉਹ ਸਾਰੀ ਗੱਲਬਾਤ ਮੈਂ ਵੀ ਦੱਸਤੀ, ਉਹ ਤਾਂ ਇਹਨਾਂ ਦੇ ਸਰੀਕੇ ਨਹੀਂ ਦੱਸਦੀ ਸੀ ਸਾਰੀ ਗੱਲ। ਤੇ ਫਿਰ ਭੂਆ ਕਹਿੰਦੀ ਆਏ ਛੱਡੇ ਵੀ ਨਹੀਂ ਸਰਦਾ ਹੈਗਾ ਆਪਦਾ ਘਰ ਬਾਰ।
ਉਹ ਆਪਦਾ ਘਰ-ਬਾਰ ਕਰੇ, ਇਹ ਕਿਹੜਾ ਸਾਡੇ ਕੋਲੇ ਕੋਈ ਬਗਾਨੇ ਘਰੇ ਰਹੀ ਜਾਂਦੇ, ਅਸੀਂ ਤਾਂ ਕਰੇ ਸਾਨੂੰ ਆਪਦੀ ਮਾਵਾਂ ਵਾਂਗੂ ਸਮਝਦੇ ਇਹਨੂੰ।
ਫਿਰ ਭੂਆ ਨੇ ਤਾਂ ਮੇਰੀ ਗੱਲ ਵੀ ਨਹੀਂ ਸੁਣੀ, ਕਹਿੰਦੀ ਮੈਂ ਵਾਪਸ ਤੁਹਾਡੇ ਨਾਲ ਫੇਰ ਗੱਲ ਕਰਦੀ ਆ।
ਤੇ ਜੇ ਕੱਲ ਨੂੰ ਉਹਦੇ ਨਾਲ ਕੁੱਟਮਾਰ ਕਰੀ ਜਾ, ਐਵੇਂ ਕੋਈ ਜਾਨ ਮਾਲ ਦਾ ਨੁਕਸਾਨ ਹੋ ਗਿਆ, ਫੇਰ ਫੇਰ ਕੀ ਕਰ ਲਾਂਗੇ ਕਦੇ?
ਉਹ ਤਾਂ ਹੁਣ ਵੀ ਨਹੀਂ ਹਟਦੇ। ਉਦੋਂ ਬਾਅਦ ਮੈਂ ਵੀ ਭੂਆ ਦੇ ਨਾਲ ਹੀ ਵਗ ਗਈ ਸੀ। ਮੈਨੂੰ ਭੂਆ ਕਹਿੰਦੀ ਤੂੰ ਆ ਜਾਈਂ, ਮੈਂ ਕਿਹਾ ਠੀਕ ਆ।
ਹੂੰ
ਉਹ ਵੀਰਪਾਲ ਤਾਂ ਫਿਰ ਵੀ ਉਹੀ ਕੁਛ ਭੂਆ ਦੇ ਸਾਹਮਣੇ ਕਲੇਸ਼।
ਉਹ ਤਾਂ ਆਪਾਂ ਨੂੰ ਪਤਾ ਲੱਗੀ ਜਾਂਦਾ ਜਦੋਂ ਡੇਲੀ ਦਾ ਨਿੱਤ ਦਾ ਕਲੇਸ਼ ਹੁੰਦਾ ਸੀਗਾ, ਆਪਣੇ ਸਮਝਾਏ ਤੋਂ ਨਹੀਂ ਸਮਝੇ, ਹੁਣ ਕਿੱਥੋਂ ਸਮਝ ਜਾਣਗੇ? ਹੁਣ ਤਾਂ ਲਾਲਚ ਆ ਬਸ ਉਹਨਾਂ ਨੂੰ ਕੱਲਾ।
ਕੀ ਪਤਾ, ਮੈਂ ਤਾਂ ਭੂਆ ਨੂੰ ਬਹੁਤ ਕਿਹਾ ਸੀ, ਮੈਂ ਕਿਹਾ ਭੂਆ ਵੀ ਸਾਨੂੰ ਕੋਈ ਬੇਬੇ ਬੋਝ ਨਹੀਂ ਹੈਗੀ ਜੇ ਸਾਨੂੰ ਐ ਲੱਗਦੀ ਆ, ਸਾਨੂੰ ਤਾਂ ਸੌਂਗਾ ਮਾਂ ਮਿਲੀ ਹੋਈ ਆ, ਅਸੀਂ ਤਾਂ ਇਕੱਲੇ ਰਹਿੰਦੇ ਸੀ।
ਸਾਡੇ ਵੱਲੋਂ ਤਾਂ ਭਲੇ ਭਾਵੇਂ ਕਹਦੇ ਜਿਹੜੀ ਇਹਦੀ ਜ਼ਮੀਨ ਹੈਗੀ ਆ, ਉਹਦੇ ਨੂੰਹ ਤੇ ਪੁੱਤ ਦੇ ਨਾਂ ਲਵਾ ਦੇ, ਪਰ ਬੇਬੇ ਨੂੰ ਉਹਨਾਂ ਕੋਲ ਨਾ ਛੱਡ ਕੇ ਦੇ, ਉਹਨਾਂ ਨੇ ਬੇਬੇ ਨੂੰ ਮਾਰ ਦੇਣਾ ਐਵੇਂ।
ਪਤਾ ਨਹੀਂ ਭੂਆ ਨੂੰ ਕੀ ਹੋਇਆ, ਭੂਆ ਨੇ ਮੇਰੀ ਇੱਕ ਨਹੀਂ ਸੁਣੀ। ਅਹ ਫਿਰ ਮੈਨੂੰ ਵੀ ਨਾਲ ਲੈ ਗਈ ਵੀਰਪਾਲ, ਤਾਂ ਮੈਨੂੰ ਵੀ ਬਹੁਤ ਕੁਛ ਬੋਲੀ ਦੁਬਾਰੇ ਘਰੇ ਗਈ ਨੂੰ।
ਤੈਨੂੰ ਤਾਂ ਉਹਨੇ ਆਪੇ ਬੋਲਣਾ ਸੀਗਾ, ਆਪਾਂ ਬੇਬੇ ਨੂੰ ਆਪਦੇ ਕੋਲੇ ਜੋ ਰੱਖਿਆ ਸੀਗਾ, ਉਹਨਾਂ ਦਾ ਪਹਿਲਾਂ ਹੀ ਆਪਣੇ ਤੇ ਲੱਗਦੇ ਸੀ ਉਹ ਤਾਂ। ਉਹਨਾਂ ਨੂੰ ਐ ਸੀਗਾ ਵੀ ਪਤਾ ਨਹੀਂ ਜ਼ਮੀਨ ਨਾ ਆਪਦੇ ਨਾਂ ਲਵਾ ਲੈਣ, ਬਸ ਉਹਨਾਂ ਦੇ ਮਨ ਦੇ ਵਿੱਚ ਆਪਦੇ ਚ ਲਾਲਚ ਸੀ ਨਾ, ਉਹਨਾਂ ਨੂੰ ਐ ਲੱਗਦਾ ਵੀ ਪਤਾ ਨਹੀਂ ਸਾਰੇ ਸਾਡੇ ਵਰਗੇ ਹੀ ਐ।
ਉਹੀ ਤਾਂ ਗੱਲ ਆ। ਮੈਂ ਤਾਂ ਹੁਣ ਤੁਸੀਂ ਕਹਿੰਦੇ ਸੀ ਕਿੱਥੇ, ਮੈਂ ਉਹੀ ਦੇਖਦੀ ਸੀ, ਉਹ ਤਾਂ ਹੁਣ ਵੀ ਲੜੀ ਜਾਂਦੇ ਸੀ।
ਉਹ ਨਹੀਂ ਸੁਧਰ ਸਕਦੇ। ਜਿਹਨੂੰ ਕਹਿੰਦੇ ਇੱਕ ਵਾਰੀ ਰੱਸਾ ਚੱਬਣ ਦੀ ਆਦਤ ਪੈ ਜਾਏ ਨਾ, ਉਹ ਦੁਬਾਰੇ ਨਹੀਂ ਫਿਰ ਹਟਦਾ ਹੁੰਦਾ। ਉਹੀ ਹਾਲ ਇਹਨਾਂ ਦਾ ਹੈਗਾ, ਇਹ ਤਾਂ ਪਸ਼ੂਆਂ ਨਾਲੋਂ ਵੀ ਟੱਪ ਗਿਆ ਹੁੰਦਾ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਹੁਣ ਬਣੂਗਾ ਕੀ ਬੇਬੇ ਦਾ।
ਬਣਨਾ ਕੀ ਹੈ, ਹੁਣ ਤਾਂ ਕਹਿੰਦੇ ਉਹ ਰੱਬ ਹੀ ਜਾਣਦਾ ਹੈਗਾ ਜਿਹੜਾ ਕੁਛ ਬਣੂਗਾ।
ਤੇ ਭੂਆ ਕਿੰਨਾ ਕੁ ਚਿਰ ਬਹਿ ਜੂ, ਇੱਕ ਦਿਨ ਜਾਂ ਦੋ ਦਿਨ, ਵੱਧੋ ਹਫ਼ਤਾ ਬਹਿ ਜੂ, ਇੰਨਾ ਚਿਰ ਆਪਦਾ ਘਰ ਛੱਡੇ ਕਿੱਥੇ ਬਹਿ ਜੂ ਉਹ?
ਇਹੀ ਤਾਂ ਗਲਤੀ ਕੀਤੀ ਨਾ ਭੂਆ ਨੇ ਉਹਨੂੰ ਲਿਜਾ ਕੇ। ਸ਼ਾਇਦ ਭੂਆ ਨੇ ਕਿਤੇ ਆਪਦੇ ਅੱਖੀਂ ਸਾਰਾ ਕੁਛ ਦੇਖਿਆ ਨਹੀਂ ਸੀ, ਤਾਂ ਹੀ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਮਾੜੀ ਮੋਟੀ ਗੱਲਬਾਤ ਹੋਊਗੀ ਇਹਨਾਂ ਦੇ ਘਰ 'ਚ, ਪਰ ਐਂ ਨਹੀਂ ਸੀ ਪਤਾ ਵੀ ਉਹਦੇ ਨਾਲ ਕੁੱਟਮਾਰ ਵੀ ਕਰਦੇ, ਘਰੋਂ ਕੱਢਣ ਨੂੰ ਤਿਆਰ ਤੱਕ ਹੋ ਗਏ ਸੀ ਉਹ ਤਾਂ। ਕਾਹਦੇ ਪਿੱਛੇ? ਸਿਰਫ ਇੱਕ ਜ਼ਮੀਨ ਪਿੱਛੇ, ਅੱਗੇ ਸਾਡੇ ਨਾਂ ਨਹੀਂ ਲਵਾਉਂਦੀ।
ਤੇ ਭੂਆ ਨੇ ਮੈਨੂੰ ਐ ਵੀ ਕਿਹਾ ਸੀ ਜੇ ਤੁਸੀਂ ਆ ਕੇ, ਕਹਿੰਦੀ ਮੈਂ ਫੇਰ ਆਉਂਗੀ, ਫੇਰ ਗੱਲ ਕਰੂੰਗੀ ਤੁਹਾਡੇ ਨਾਲ, ਤੇ ਭੂਆ ਆਉਣਗੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ।
ਕੋਈ ਗੱਲ ਨਹੀਂ, ਤੂੰ ਭੂਆ ਨੂੰ ਬੁਲਾ ਲਈ, ਆਪਾਂ ਇੱਥੇ ਬਿਠਾ ਕੇ ਉਹਨੂੰ ਸਾਰੀ ਗੱਲਬਾਤ ਸਮਝਾ ਦਿਆਂਗੇ ਵੀ ਆਹ ਕੁਛ ਹੁੰਦਾ ਹੈਗਾ, ਵੀ ਤੁਸੀਂ ਐਵੇਂ ਬੇਸਲੇ ਨਾ ਹੋਵੋ, ਉਹਨਾਂ 'ਤੇ ਯਕੀਨ ਨਾ ਕਰੋ ਹੁਣ।
ਕੀ ਪਤਾ, ਕੱਲ ਤਾਂ ਜਦੋਂ ਮੈਂ ਗਈ ਸੀ ਘਰੇ, ਉਹ ਸ਼ਨੀ ਤਾਂ ਘਰੇ ਹੈ ਨਹੀਂ ਸੀ। ਤੇ ਹੁਣ ਮੈਨੂੰ ਤਾਂ ਨਾ ਬੇਬੇ ਦੀ ਵੀ ਚਿੰਤਾ ਲੱਗੀ ਰਹਿੰਦੀ ਹੈ ਵੀ ਹੁਣ ਕੀ ਬਣੂਗਾ।
ਚਿੰਤਾ ਤਾਂ ਮੈਨੂੰ ਵੀ ਹੋ ਗਈ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਬੇਬੇ ਨਾਲ ਕਰਨਗੇ ਕੀ ਹੁਣ।
ਉਹੀ ਤਾਂ ਗੱਲ ਆ।
ਕੋਈ ਨਾ, ਤੂੰ ਇੱਕ ਵਾਰੀ ਭੂਆ ਨੂੰ ਬੁਲਾਈ ਇੱਧਰ, ਫਿਰ ਆਪਾਂ ਭੂਆ ਨਾਲ ਕਰਦੇ ਹਾਂ ਗੱਲ।
ਹਾਂ ਚਲੋ ਫਿਰ ਬੈਠੋ ਤੁਸੀਂ, ਮੈਂ ਤੁਹਾਨੂੰ ਚਾਹ ਬਣਾ ਕੇ ਲਿਆਵਾਂ।
ਹਾਂ, ਚਾਹ ਦੀ ਘੁੱਟ ਬਣਾ ਲੈ। ਕੀਤਾ ਤਾਂ ਭੂਆ ਨੇ ਗਲਤੀ ਹੈਗਾ ਬੇਬੇ ਨੂੰ ਉੱਥੇ ਲਿਜਾ ਕੇ। ਇਹੋ ਜਿਹੇ ਬੰਦਿਆਂ ਦਾ ਕੀ ਪਤਾ ਹੁੰਦਾ ਹੈਗਾ, ਉਸ ਵਿਚਾਰੀ ਬੁੜੀ ਨਾਲ ਕੀ ਕਰ ਦੇਣਾ। ਇਸ ਇਸ ਗੱਲੋਂ ਵੀ ਨਹੀਂ ਤਰਸ ਆਉਂਦਾ ਵੀ ਉਹਨੇ ਜਨਮ ਦਿੱਤਾ ਹੈਗਾ ਉਹਨੂੰ। ਨੂੰਹ ਦਾ ਤਾਂ ਚੱਲ ਮੰਨਿਆ, ਪੁੱਤ ਦਾ ਘੱਟੋ ਘੱਟ ਤਰਸ ਕਰ ਲਿਆ ਉਹਦੇ ਤੇ। ਕਲਯੁੱਗ ਹੀ ਇੱਕ ਤਰ੍ਹਾਂ ਦਾ ਇਹ ਤਾਂ।
ਆ ਫੋਨ 'ਚ ਹੀ ਲੱਗੇ ਰਿਹਾ ਕਰੋ ਸਾਰਾ ਦਿਨ, ਹੋਰ ਕਿਹੜਾ ਕੋਈ ਕੰਮ ਹੈਗਾ? ਇਹ 'ਚ ਹੀ ਠੂੰਗਾ ਮਾਰਨ ਜੋਗੇ ਹੋਂਗੇ।
ਕਿਉਂ, ਫੋਨ ਨੂੰ ਕੀ ਹੈ, ਕੰਮ ਕਰਕੇ ਹੀ ਲੱਗਿਆ।
ਕੰਮ ਕਰਕੇ ਲੱਗੇ ਹੋਂਗੇ।
ਸਾਰੇ ਕੱਖ ਲਾਏ, ਸੰਨੀਆਂ ਪਾਈਆਂ, ਪਾਣੀ ਪੈ ਕੇ ਹੁਣ ਬੈਠਾ ਦਸ ਮਿੰਟ।
ਉਹ ਪਤਾ ਲੱਗਦਾ ਆਂਢ ਗੁਆਂਢ 'ਚ ਕੀ ਹੋਈ ਜਾਂਦਾ ਗਾ?
ਮੈਨੂੰ ਕੀ ਪਤਾ ਲੱਗਣਾ ਆਂਢ ਗੁਆਂਢ ਦਾ, ਮੈਂ ਕਿਹੜਾ ਚੁਗਲੀਆਂ ਕਰਦਾ।
ਉਹ ਸਣੀ ਦੀ ਭੂਆ ਆ ਰਹੀ ਹੈਗੀ, ਉਹਨਾਂ ਦੇ ਕਿੰਨਾ ਖੱਬ ਪਈ ਜਾਂਦਾ ਗਾ, ਕੋਈ ਮਾੜਾ ਮੋਟਾ ਤਾਂ ਬੰਦਾ ਜਾਂਦਾ ਆਉਂਦਾ ਪਤਾ ਕਰ।
ਫਿਰ ਆਈ ਰਵੇ, ਆਈ ਰਵੇ, ਆਪਾਂ ਨੂੰ ਕੀ ਲੈਣਾ।
ਉਹ ਕਿਹਨੇ ਆਈ ਨੀ ਪਤਾ ਹੈਗਾ ਵੀ ਕਿਹਨੇ ਫੋਨ ਕਰਿਆਗਾ।
ਮੈਨੂੰ ਕੀ ਪਤਾ ਹੋਣਾ, ਜਿਹਨੇ ਕਰਨਾ ਕਰਤਾ।
ਕਰਨਾ ਕਰਤਾ, ਬਿੜਕ ਤਾਂ ਰੱਖਦੇ ਹੀ ਆ।
ਬਥੇਰੇ ਬਥੇਰੇ ਆ ਬੜਕਾਂ ਵਾਲੇ, ਆਪਾਂ ਨੂੰ ਕੀ ਲੋੜ, ਆਪਾਂ ਆਪਦੇ ਕੰਮ ਤੇ ਹੀ ਰੱਖੋ ਧਿਆਨ।
ਕੰਮ ਤੱਕ ਰੱਖੋ ਧਿਆਨ, ਆਹੀ ਕੁਛ ਜਾਣਦੇ ਹੋਗੇ ਹੋਰ ਵੀ ਕੋਈ।
ਤੂੰ ਹੈਗੀ ਆ ਬਥੇਰੀਆਂ ਚੁਗਲੀਆਂ ਕਰਨ ਨੂੰ, ਕਦੇ ਕਿਸੇ ਦੇ ਕਰ ਲਈ, ਕਦੇ ਕਿਸੇ ਦੀਆਂ ਕਰ ਲਈਆਂ,
ਕਿਹਦੀਆਂ ਚੁਗਲੀਆਂ ਕਰ ਲਈਆਂ ਮੈਂ?
ਕਦੇ ਉਹਦੇ ਨਿਕਲ ਗਈ, ਕਦੇ ਉਹਦੇ ਵੜ ਗਈ।
ਕਿਹਦੇ ਨਿਕਲ ਗਈ ਮੈਂ? ਕਿਹਦੇ ਨਿਕਲ ਗਈ?
ਹੂੰ
ਆਂਢ ਗੁਆਂਢ ਤੋਂ ਬਿਨਾਂ ਮੈਂ ਹੋਰ ਕਿਸੇ ਦੇ ਜਾਂਦੀ ਨਹੀਂ ਹੈਗੀ, ਪਿੰਡ ਤੱਕ ਮੈਂ ਕਿਤੇ ਕਿਸੇ ਦੇ ਗਈ ਨਹੀਂ ਹੈਗੀ।
ਹੂੰ, ਬਥੇਰਾ ਕਰਦੀ ਆ, ਕਦੇ ਕਿਸੇ ਦੇ ਬਾਗੀ।
ਕਰਦੀ ਆਂਗੀ,
ਤੂੰ ਦੇਖ ਲਿਆ ਕਰ ਧਿਆਨ, ਮੈਨੂੰ ਤਾਂ ਕੋਈ ਲੋੜ ਨਹੀਂ।
ਮੈਂ ਤਾਂ ਰੱਖਦੀ ਹੋਈ ਆ ਫਿਰ।
ਹੂੰ, ਰੱਖ ਲਿਆ ਕਰ ਫਿਰ।
ਰੱਖ ਲਿਆ ਕਰ।
ਆਪਦਾ ਘਰ ਦਾ ਕੰਮ ਤਾਂ ਹੁੰਦਾ ਨਹੀਂ, ਆਪਦੀ ਕਰ ਲਿਆ ਕਰ ਕੰਮ,
ਹੁੰਦਾ ਨੀ ਘਰ ਦਾ ਕੰਮ, ਹੋਰ ਘਰ ਦਾ ਕੰਮ ਕੋਈ ਹੋਰ ਕਰ ਜਾਂਦਾ ਆ ਕੇ।
ਆਪਦਾ ਕਰ ਲਿਆ ਕਰ, ਉਹੀ ਬਹੁਤ ਆ। ਲੋਕਾਂ ਦੇ ਘਰਾਂ ਤੋਂ ਕੀ ਲੈਣਾ।
ਕਿ ਹੋਰ ਹੋਰ ਕਰਦਾ ਕੋਈ, ਆਪਦਾ ਹੀ ਕਰਦੀ ਹੈਗੀ।
ਉਹਦਾ ਜਿਹਦਾ ਹੈਗਾ ਕੰਮ ਆਪਦਾ ਕਰ- ਨਿਬੇੜ ਲੂਗਾ ਜਿਹੜਾ ਰੌਲਾ ਹੈਗਾ, ਆਪਾਂ ਕੀ ਲੈਣਾ ਕਿਸੇ ਨੂੰ।
ਪਰ ਘੱਟੋ ਘੱਟ ਆਪਾਂ ਮਾੜਾ ਮੋਟਾ ਤਾਂ ਸਾਥ ਦਿੰਦੇ ਹੀ ਆ ਬੰਦੇ ਦਾ।
ਉਹੀ ਬਾਹਰ ਚ ਉਹੀ ਬਾਹਰ ਚ ਬੂਹੀ ਤੜਾਈ ਜਾਊ ਕਿਸੇ ਦੇ।
ਬਾਹਰ ਚ ਬੋਈਆ ਤੜਾਈ ਜਾਊ, ਆਹੀ ਕੰਮ ਜੋਗੇ ਹੋਗੇ, ਹੋਰ ਤਾਂ ਕੋਈ ਹੈ ਨਹੀਂਗਾ।
ਹੂੰ ਅਗਲੀ ਅੱਧ ਦੀ ਮਾਲਕ ਨਹੀਂ ਆ, ਆਊਗੀ।
ਫਿਰ ਅੱਧ ਦੀ ਮਾਲਕਣੀ ਆ, ਉਹ ਕਢਾਏ ਕਹਿੰਦੇ ਸੀਗੇ ਵੀ ਅੱਧ ਦਿੰਦੇ ਨੀ ਅਸੀਂ।
ਜਦ ਮਾਂ ਕੱਢਤੀ ਘਰੋਂ, ਅਗਲੀ ਆਊ, ਫੋਨ ਕਰੂਗੀ, ਆਊਗੀ।
ਮ- ਤੈਨੂੰ ਕੀ ਮਾਂ ਦਾ ਤਾਂ ਤੈਨੂੰ ਪਤਾ ਲੱਗ ਗਿਆ ਵੀ ਕੱਢਤੀ, ਭੂਆ ਦਾ ਤੈਨੂੰ ਪਤਾ ਨਹੀਂ ਲੱਗਿਆ ਵੀ ਕੀ ਕਿਹਨੇ ਫੋਨ ਕੀਤਾਗਾ।
ਕਰਤਾ ਕਿਸੇ ਨੇ ਜਿਹਨੂੰ ਪੱਖ ਸੀ। ਉਹ ਮੈਨੂੰ ਕੀ ਪਤਾ ਕੀ ਨਹੀਂ ਕਰਿਆ।
ਫਿਰ ਇਹ ਕਿਵੇਂ ਪਤਾ ਲੱਗ ਗਿਆ?
ਬਥੇਰੇ ਆ ਦੱਸਣ ਵਾਲੇ।
ਦੱਸਣ ਵਾਲੇ ਬਥੇਰੇ ਨੇਗੇ, ਦੂਜਿਆਂ ਨੂੰ ਕਹਿੰਦਾ ਹਲੇ ਕਿ ਵੀ ਤੂੰ ਚੁਗਲੀਆਂ ਕਰਦੀ ਆਂਗੀ।
ਆਪਦੇ ਕੰਮ ਤੋਂ ਧਿਆਨ ਰੱਖਿਆ ਕਰੋ, ਕਿਸੇ ਤੋਂ ਕੀ ਲੈਣਾ।
ਧਿਆਨ ਹੀ ਆ ਮੇਰਾ ਤਾਂ, ਤੂੰ ਬਚ ਕੇ ਰਹੀਂ।
ਮੈਂ ਕੀ ਬਚ ਕੇ ਰਵਾਂ? ਮੇਰਾ ਕੀ ਸਿਰ ਦਰਦੀ ਉਹ ਚ ਜੋ ਮੇਰੇ ਕੋਈ ਡਾਂਗ ਮਾਰੂਗਾ?
ਸਿਰ ਦਰਦੀ ਹੈਗੀ।
ਜਿਹੜਾ ਕੋਈ ਚੁਗਲੀਆਂ ਕਰਦਾ ਫੜ ਲੂ ਅਗਲਾ ਉਹਨੂੰ।
ਫਿਰ ਪਤਾ ਹੀ ਹੁੰਦਾ ਗਾ ਫਿਰ ਫੋਨ ਕਿਹਨੇ ਕੀਤਾ, ਮਾੜਾ ਮੋਟਾ ਤਾਂ ਆਪਾਂ ਨੂੰ ਸੋਭਾ ਆਉਂਦੀ ਹੋਈ ਆ ਗੱਲ ਦੀ, ਜੇ ਧਿਆਨ ਲਾਵਾਂਗੇ।
ਆਉਂਦੀ ਆ ਸ਼ੋਭਾ ਤਾਂ, ਕੋਈ ਚੱਕਰ ਨਹੀਂ ਉਹ ਤਾਂ।
ਚੱਕਰ ਨਹੀਂ,
ਹੂੰ ਤੂੰ ਆਪਦਾ ਕੰਮ ਤੇ ਧਿਆਨ ਰੱਖਿਆ ਕਰ, ਕਰ ਲੈ ਕੋਈ ਕੰਮ ਡੱਕੇ ਦਾ ਤੋੜ ਦਾ।
ਮੇਰਾ ਤਾਂ ਕੰਮ ਤੱਕ ਧਿਆਨ ਹੀ ਆਗਾ, ਮਾਰੀ ਜਾ ਭਕਾਈ।
ਸਾਰਾ ਦਿਨ ਬੋਲਣ ਨੂੰ ਦੂਜੇ ਦੀਆਂ ਚੁਗਲੀਆਂ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ।
ਆਜੋ ਭੂਆ ਜੀ।
ਇਹ ਕੌਣ ਨੇ ਸੋਨੀ?
ਭੂਆ ਜੀ ਨੇ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਸ਼ਨੀ ਦੀ ਭੂਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਠਾਕ ਜੀ, ਹੋਰ ਤੁਸੀਂ ਠੀਕ ਹੋ?
ਹਾਂ ਠੀਕ ਹੈ। ਕਿਵੇਂ ਬੁਲਾਇਆ ਸੀ ਪੁੱਤ?
ਤੁਹਾਨੂੰ ਪਤਾ ਹੀ ਹੋਊਗਾ ਭੂਆ ਜੀ ਕਿਉਂ ਬੁਲਾਇਆ ਸੀਗਾ।
ਉਹ ਮੈਂ ਤਾਂ ਨਾ ਬੈਠੀ ਸੀ ਉਹਦੇ ਕੋਲੇ, ਮੇਰੀ ਭਾਬੀ ਕੋਲੇ ਗੱਲਾਂ ਜਿਹੀਆਂ ਕਰੀ ਜਾਂਦੇ ਸੀਗੇ। ਆ ਮੈਨੂੰ ਇਹਨੇ ਜਦੋਂ ਬੋਲ ਮਾਰਿਆ ਸੋਨੀ ਨੇ, ਕਹਿੰਦੀ ਕਿ ਇੱਧਰ ਆਈ ਕਿ ਕੰਮ ਹੈ ਮਾੜਾ ਜਿਹਾ, ਤੇ ਭਾਬੀ ਕਹਿੰਦੀ ਜਾਇਆ ਫਿਰ।
ਹਾਂ,
ਹੋਰ ਭੂਆ, ਉਹ ਤਾਂ ਪਹਿਲਾਂ ਵੀ ਲੜੀ ਜਾਂਦੇ ਸੀ, ਮੈਨੂੰ ਸੁਣਦੇ ਸੀ।
ਭਾਈ ਪੁੱਛ ਨਾ, ਮੁੰਡਾ ਜਿਹਾ ਬਲਾਈ ਬੋਲਦਾ ਹੈਗਾ, ਜਮੀ ਨੀ ਕਹਿੰਦਾ ਕੋਈ ਵੀ ਐ ਮਾੜਾ ਮੋਟਾ ਦਾਬ ਜਿਹਾ ਨਾ, ਮਾਂ ਬਾਪ ਹੈ ਫੇਰ ਵੀ ਆਖਰ ਨੂੰ ਸਾਹਮਣਾ ਤਾਂ ਭਈ ਇਹਨਾਂ ਨੂੰ ਹੀ ਪਊਗਾ, ਜਾਂ ਜਾਇਦਾਦ ਸਾਹਮਣੇ ਘਰ-ਬਾਰ ਚ ਬੈਠੇ ਨੇਗੇ।
ਇਸੇ ਗੱਲੋਂ ਹੀ ਤੁਹਾਨੂੰ ਭੂਆ ਜੀ ਬੁਲਾਇਆ ਗਿਆ ਇੱਥੇ ਵੀ ਇਹ ਸੁਧਰਨ ਵਾਲੇ ਨਹੀਂ ਹੈਗੇ। ਹੁਣ ਤਾਂ ਤੁਸੀਂ ਆਪਦੇ ਅੱਖੀਂ ਦੇਖ ਲਿਆ ਨਾ।
ਮੈਂ ਤਾਂ ਦੇਖੀ ਨਹੀਂ ਭਾਈ, ਅੱਖੀ ਸਭ ਕੁਝ ਦੇਖ ਲਿਆ। ਉਹਦਾ ਤਾਂ ਵਸੇਬਾ ਕਿੱਥੇ ਹੈ, ਇੱਥੇ ਰੋਟੀ ਰਾਟੀ ਨਹੀਂ ਉਹਨੂੰ ਮਿਲਦੀ ਹੈਗੀ ਵੀ ਰੋਟੀ ਮਿਲੂਗੀ ਇੱਥੋਂ, ਇਹਨਾਂ ਤੋਂ ਆਸ ਰੱਖੂਗੀ ਜੇ।
ਨਾ ਕੱਲ ਨੂੰ ਐਵੇਂ ਉਹਦੇ ਵਿਚਾਰੀ ਦੇ ਕੁਛ ਮਾਰਿਆ, ਕੋਈ ਲੱਤ ਬਾਂਹ ਤੋੜਤੀ, ਫਿਰ ਉਹਦਾ ਜ਼ਿੰਮੇਦਾਰ ਕੌਣ ਹੋਊਗਾ ਭਲਾ?
ਹਾਂ, ਕਿਹਨੇ ਹੋਣਾ ਹੈਗਾ? ਇਹ ਤਾਂ ਐ ਪਾਵੇ ਨਿਕਲ ਜਾਣਗੇ ਦੋਨੇ ਮੀਆਂ ਬੀਵੀ ਵੀ ਇਹ ਤਾਂ ਤਿਲਕ ਕੇ ਡਿੱਗ ਗਈ। ਇਹਨਾਂ ਤਾਂ ਬਹਾਨੇ ਤੈਨੂੰ ਪਤਾ ਘਟੀ ਪਏ ਹੁੰਦੇ ਨੇਗੇ।
ਤਾਂ ਹੀ ਅਸੀਂ ਕਹਿੰਦੇ ਸੀ ਵੀ ਆਹ ਵੀ ਉਹਦਾ ਆਪਦਾ ਘਰ ਹੀ ਹੈਗਾ, ਜਿੰਨਾ ਟਾਈਮ ਚਾਹੇ ਇੱਥੇ ਰਹਿ ਸਕਦੀ ਹੈ। ਅਸੀਂ ਕਿਹੜਾ ਕੋਈ ਉਹਦੋਂ ਜ਼ਮੀਨ ਦਾ ਠੇਕਾ ਮੰਗਣ ਲੱਗੇ ਜਾਂ ਜ਼ਮੀਨ ਮੰਗਣ ਲੱਗੇ ਹੈਗੇ।
ਨਾ ਨਾ ਪੁੱਤ, ਜ਼ਮੀਨ ਕਾਹਨੂੰ ਮੰਗਣੀ ਆ ਤੁਸੀਂ, ਕਾਹਨੂੰ ਤੁਸੀਂ ਠੇਕੇ ਮੰਗਦੇ ਹੋਗੇ? ਪਰਮਾਤਮਾ ਤੁਹਾਨੂੰ ਦੇਵੇ ਉਹੀ ਬਹੁਤ ਹੈਗਾ।
ਬਸ ਫਿਰ ਉਹਦੇ ਨੂੰਹ ਪੁੱਤ ਵਰਤੀ ਜਾਣ ਜ਼ਮੀਨ ਨੂੰ।
ਤੇ ਪਤਾ ਕੀ ਗੱਲ, ਐ ਕਹਿ ਦੇਣਗੇ ਪਤਾ ਨੀ ਸਾਡੀ ਬੁੜੀ ਨੂੰ ਕਿਉਂ ਸਿਖਾਉਂਦੇ ਨੇ, ਕੱਲ ਨੂੰ ਕੋਈ ਹੀਮ ਕੀਮ ਹੋ ਗਿਆ ਅਗਲਾ ਆਖੂਗਾ ਪਤਾ ਨੀ ਇਹਨਾਂ ਨੇ ਕੀ ਕਰਾ ਕੇ ਦੇਤਾ। ਆਹ ਗੱਲਾਂ ਤੋਂ ਡਰ ਲੱਗਦਾ ਪੁੱਤ, ਹੋਰ ਨੀ ਕਿਸੇ ਗੱਲ ਦਾ ਡਰ ਹੈਗਾ।
ਫਿਰ ਭੂਆ ਸਾਨੂੰ ਕਿਹੜਾ ਲਾਲਚ ਆ, ਘਰ ਜ਼ਮੀਨ ਚਾਹੇ ਉਹਨਾਂ ਦੇ ਨਾਂ ਅੱਜ ਕਰਾ ਦਿਓ, ਸਾਨੂੰ ਤਾਂ ਕੋਈ ਲਾਲਚ ਨਹੀਂ।
ਲੈ ਪੁੱਤ, ਜ਼ਮੀਨ ਉਹਨਾਂ ਨਾਲ ਕਰਵਾ ਕੇ ਉਹਨੇ ਮਰਨਾ ਤੇ ਗਲ ਗੁੱਠਾ ਆਪ ਹੀ ਦਊਗੀ ਫਿਰ ਹੈ।
ਫਿਰ ਭੂਆ ਉਹਨਾਂ ਦੀ ਜਾਨ ਤਾਂ ਛੁੱਟੂਗੀ, ਹੁਣ ਘਰ ਜ਼ਮੀਨ ਦੀ ਖਾਤਰ ਤਾਂ ਇਹ ਕਲੇਸ਼ ਕਰਦੇ ਨੇ।
ਮੈਂ ਤਾਂ ਐ ਸੋਚਿਆ ਗਾ ਵੀ ਚਾਰ ਕੁ ਦਿਨ ਚੱਲ ਮੈਂ ਲੈ ਜਾਨੀ ਨਾਲ।
ਆਹ ਗੱਲ ਤਾਂ ਠੀਕ ਹੈ ਤੁਹਾਡੀ ਭੂਆ ਜੀ, ਚਾਹੇ ਤੁਸੀਂ ਲੈ ਜਾਓ ਚਾਹੇ ਸਾਡੇ ਕੋਲੇ ਭੇਜ ਦਿਓ, ਪਰ ਉਹਨਾਂ ਕੋਲੇ ਨਾ ਛੱਡੋ ਉਹਨੂੰ।
ਫਿਰ ਉੱਥੇ ਤਾਂ ਨਾ ਨਾ ਉੱਥੇ ਤਾਂ ਉਹਦੀ ਕੋਈ ਜੀਵਤ ਨਹੀਂ ਹੈਗੀ। ਉੱਥੇ ਤਾਂ ਆਪ ਹੀ ਕਹੀ ਜਾਂਦੀ, ਉਹ ਤਾਂ ਆਪ ਹੀ ਡਰੀ ਬੈਠੀ ਹੈ, ਕਹਿੰਦੀ ਜੇ ਤੂੰ ਵਗ ਗਈ ਐ ਪਤਾ ਮੇਰੇ ਨਾਲ ਪਿੱਛੋਂ ਕੀ ਕਰਨ ਇਹ ਹੈ।
ਉਹ ਤਾਂ ਪਤਾ ਹੀ ਹੈਗਾ ਵੀ ਉਹਨੂੰ ਨਹੀਂ ਸਾਂਭ ਸਕਦੇ, ਇੱਕ ਰੋਟੀ ਤੱਕ ਨਹੀਂ ਦੇ ਸਕਦੇ ਉਹਨੂੰ, ਹੋਰ ਕੀ ਕਰਨਗੇ ਉਹ।
ਹਾਂ ਆਹੋ, ਤੇ ਹੀ ਖੜੇ ਨੇ ਰੋਟੀਆਂ। ਉਹੀ ਤਾਂ ਗੱਲ ਹੈ, ਜੇ ਉੱਥੇ ਇਹਨਾਂ ਦੇ ਰਿਸ਼ਤੇਦਾਰ ਹੁੰਦਾ ਜਾਂ ਇਹਦੀ ਮਾਂ ਹੁੰਦੀ ਜਾਂ ਇਹਦਾ ਪਿਓ ਹੁੰਦਾ, ਇਹਦਾ ਭਰਾ ਨਾ ਰੋਟੀ ਦੇਵੇ, ਫੇਰ ਪਤਾ ਲੱਗਦਾ ਹੈ। ਫੇਰ ਦੇਖ ਕਿੰਨਾ ਗੁੱਸਾ ਆਉਂਦਾ, ਫਿਰ ਉਹ ਭਰਜਾਈਆਂ ਨੂੰ ਲੜਦੀਆਂ ਵੀ ਉੱਥੇ ਵੀ ਇਹ ਵੀ ਮਾਂ ਹੈ ਕਿਸੇ ਦੀ।
ਇਹ ਤਾਂ ਭੂਆ ਰੋਟੀ ਦੀ ਗੱਲ ਤਾਂ ਦੂਰ ਹੈ, ਤਾਂ ਪਾਣੀ ਦੀ ਘੁੱਟ ਦੇ ਕੇ ਨਹੀਂ ਬਚਦੇ ਹੈਗੇ।
ਭਾਈ ਉਹੀ ਤਾਂ ਗੱਲ ਹੈ ਫਿਰ।
ਸਾਰਾ ਦਿਨ ਬੇਬੇ ਬੋਲ ਮਾਰੀ ਜਾਂਦੀ ਹੈ ਪਾਣੀ ਵਾਸਤੇ, ਕੋਲ ਦੀ ਲੰਘ ਜਾਂਦੇ ਆ ਦੋਨੇ ਜਣੇ।
ਪਾਣੀ ਤਾਂ ਆਪਾਂ ਸੱਤ ਬਗਾਨੇ ਨੂੰ ਵੀ ਪਿਆ ਦਿੰਦੇ ਹਾਂ ਦੋ ਘੁੱਟਾਂ।
ਇਹ ਗੱਲਾਂ ਤਾਂ ਉਹ ਸੋਚਦੇ ਨਹੀਂ ਨਾ ਭੂਆ ਜੀ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਸਾਡੇ ਤੇ ਤਾਂ ਸਦਾ ਹੀ ਜਵਾਨੀ ਰਹੂਗੀ, ਸਾਡੇ ਤੇ ਕਾਹਨੂੰ ਬੁਢਾਪਾ ਆਉਣਾ ਹੈਗਾ।
ਆਹੋ, ਮੈਂ ਤਾਂ ਕਹਿੰਦੀ ਹਾਂ ਰੱਬ ਨੇ ਇਹਨਾਂ ਨੂੰ ਇਹਦੇ ਵਰਗੇ ਹੀ ਹਜੇ ਜਵਾਕ ਦੇ ਦੇਣੇ ਇੱਕ ਪੁੱਤ ਹੈ, ਫੇਰ ਇਹਨੂੰ ਪਤਾ ਲੱਗਿਆ ਨਾ ਮੇਲੇ ਘੁੰਡੀਆਂ।
ਉਹ ਤਾਂ ਰੱਬ ਦੇਊਗਾ ਹੀ, ਕਹਿੰਦੇ ਹੁੰਦੇ ਨਾ ਵੀ ਕਰਨੀ ਭਰਨੀ ਤਾਂ ਸਾਰਾ ਕੁਝ ਇੱਥੇ ਹੀ ਪੈਂਦੀ ਹੈ।
ਹਾਂ,
ਜਿਹੜੀਆਂ ਅੱਜ ਜਿਹੜਾ ਕੁਝ ਅੱਜ ਕਰੀ ਜਾਂਦਾ, ਕੱਲ ਨੂੰ ਭਰਨਗੇ ਵੀ ਉਹ।
ਸਭ ਕੁਛ ਪੈਂਦਾ ਪੁੱਤ। ਹਾਂ, ਇਹ ਤਾਂ ਹੈ।
ਨਾਲੇ ਭੂਆ ਅੱਜ ਸ਼ਨੀ ਕਿਉਂ ਬੋਲੀ ਜਾਂਦਾ ਸੀ ਤੁਹਾਡੇ ਨਾਲ ਵੀ?
ਬਸ ਆਈ ਆ ਕਿ ਭੂਆ ਤੂੰ ਉਹਦੇ ਘਰ ਦੀ ਰਹੋ, ਇੱਥੇ ਕੀ ਕਰਨ ਆਈ ਆ ਫਲਾਣਾ, ਤੇਰੀ ਤਾਂ ਤੇ ਨੂੰਹਾਂ ਪੁੱਤਾਂ ਨਾਲ ਨੀ ਬਣਦੀ, ਫਲਾਣੇ ਨਾਲ ਨੀ ਬਣਦੀ। ਪਰ ਭਈ ਮੇਰੇ ਨੂੰਹ ਪੁੱਤ ਇਹਦੇ ਵਰਗੇ ਤਾਂ ਨਹੀਂ ਹੈਗੇ, ਮੇਰੇ ਤਾਂ ਕਾਇਦੇ ਚ ਹੈਗੇ। ਮੈਂ ਤਾਂ ਜਿੱਥੇ ਮੈਂ ਕਹਿੰਨੀ ਆ ਉੱਥੇ ਖੜਦੇ ਨੇ, ਜਿੱਥੇ ਕਹਿੰਨੀ ਆ ਉੱਥੇ ਬਹਿੰਦੇ ਨੇ। ਮੇਰੇ ਜਵਾਕ ਤਾਂ ਮੈਥੋਂ ਪੁੱਛੇ ਬਗੈਰ ਬਾਹਰ ਵੀ ਨੀ ਟੱਪਦੇ ਹੈਗੇ।
ਚੰਗੀ ਗੱਲ ਹੈ ਜੇ ਤੁਹਾਡੇ ਕਹਿਣੇ ਚ ਹੈਗੇ ਹੈਗੇ।
ਹਾਂ, ਉਹ ਤਾਂ ਕਹਿੰਦਾ ਸੀ ਮੁੰਡਾ, ਕਹਿੰਦਾ ਮਾਂ ਮੈਂ ਚੱਲਾਂ। ਮੈਂ ਕਿਹਾ ਨਾ ਪੁੱਤ, ਐਵੇਂ ਇੱਥੇ ਵਾਧਾ ਵਾਜੂ ਇਹ ਕੁਛ ਬੋਲ ਪਿਆ, ਉਹਦਾ ਗੁੱਸਾ ਪੈੜਾ ਜਵਾਕ ਦਾ, ਉਹ ਨੀ ਕਹਾਉਂਦਾ ਇੰਨਾ ਆਦੀ ਮਾਮੀ ਨੂੰ।
ਇਹਨਾਂ ਵਰਗਾ ਤਾਂ ਭੂਆ ਕੋਈ ਵੀ ਨਹੀਂ ਹੈਗਾ।
ਹਾਂ,
ਇਹਨਾਂ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ।
ਸਹੀ ਗੱਲ ਆ। ਕੋਈ ਸ਼ਰਮ ਆਉਂਦੀ ਆ? ਨੌ ਮਹੀਨੇ ਕੁੱਖ 'ਚ ਰੱਖਦੀ ਆ ਮਾਂ, ਪੰਜ ਸਾਲ ਗੰਦ ਧੋਂਦੀ ਆ, ਫਿਰ ਆਸੀਆਂ ਲਾਉਂਦੀ ਆ, ਮੇਰਾ ਪੁੱਤ ਪੜ੍ਹ ਲਿਖ ਕੇ ਐ ਬਣੂਗਾ, ਉਹ ਬਣੂਗਾ, ਵੀ ਰੋਟੀ ਖਾਉ ਬਹਿ ਕੇ ਖਵਾ ਤੇ ਪੂੜੇ।
ਉਹੀ ਤਾਂ ਗੱਲ ਹੈ।
ਤਾਂ ਹੀ ਅਸੀਂ ਤੁਹਾਨੂੰ ਇੱਥੇ ਬੁਲਾਇਆ ਹੈਗਾ ਵੀ ਹੁਣ ਵੀ ਜਿਹੜਾ ਕੋਈ ਫੈਸਲਾ ਲੈਣਾ ਨਾ ਸੋਚ ਸਮਝ ਕੇ ਲਓ।
ਹਾਂ,
ਕੱਲ ਨੂੰ ਫਿਰ ਇਹ ਨਾ ਹੋਵੇ ਵੀ ਵਿਚਾਰੀ ਦੀ ਉਹਦੀ ਜਿੰਨੀ ਕੁ ਉਮਰ ਰਹਿੰਦੀ ਹੈ ਵੀ ਉਹ ਵੀ ਉਹ ਮਾੜੇ ਹਾਲਾਤਾਂ 'ਚ ਹੀ ਕੱਟੇ।
ਇਹ ਤਾਂ ਹੈ ਪੁੱਤ, ਮੈਂ ਤਾਂ ਤੁਹਾਨੂੰ ਚੰਗਾ ਸਮਝਦੀ ਹਾਂ, ਜਦੋਂ ਉਹਨੇ ਘਰੋਂ ਕੱਢੀ ਸੀ ਨਾ ਇਹ ਜਾਣੀਆਂ ਕੋਈ ਸੌ ਖੂਹ ਗੰਦਾ ਕਰ ਲਏ ਹੈ, ਬੰਦੇ ਦੇ ਮਨ 'ਚ ਬਹੁਤ ਕੁਝ ਜਾਂਦਾ ਹੈਗਾ ਵੀ ਮੈਂ ਹਾਂ ਕਿੱਧਰ ਜਾ ਵੜੇ।
ਅੱਕਿਆ ਹੋਇਆ ਬੰਦੇ ਦਾ ਕੀ ਪਤਾ ਕੀ ਕਰ ਲੇ।
ਤਾਂ ਤੁਸੀਂ ਚੰਗੇ ਸੀ ਜਿਹਨੇ ਭਾਈ ਆਪਦੇ ਘਰੇ ਵਾੜ ਲਈ, ਨਹੀਂ ਅੱਜ ਕੱਲ੍ਹ ਤਾਂ ਅਗਲਾ ਊਈਂ ਨੀ ਵਾੜਦਾ, ਤਮਾਸ਼ੇ ਦੇਖਦੇ ਨੇ।
ਅਸੀਂ ਤਾਂ ਇੱਥੇ ਡੇਲੀ ਦੇਖਦੇ ਸੀ ਕੀ ਕੁਛ ਕਲੇਸ਼ ਹੁੰਦਾ ਸੀਗਾ ਘਰੇ, ਕੀ ਕੁਛ ਕਿਹੜਾ ਬੋਲਦਾ ਸੀਗਾ, ਕੋਈ ਵੱਡੇ ਦੀ ਨਹੀਂ ਛੋਟੇ ਦੀ ਨਹੀਂ ਲਿਹਾਜ਼ ਹੈਗੀ, ਉਹੋ ਜਿਹਾ ਮੁੰਡਾ ਉਹੋ ਜਿਹੀ ਨਾਲ ਉਹਦੀ ਬਹੂ ਰਲ ਜਾਂਦੀ ਹੈ।
ਨਾ ਨਾ ਭਾਈ, ਦੋਨੇ ਇੱਕੋ ਜਿਹੇ ਨੇ, ਉਹ ਤਾਂ ਉਹ ਤਾਂ ਇੱਕੋ ਜਿਹੇ ਨੇ, ਇੱਕੋ ਵੇਲੇ ਟੁੱਟੇ ਹੋਏ ਨੇਗੇ।
ਇੱਕ ਭੂਆ ਕੰਧ ਸੰਨ ਸਾਨੂੰ ਸਾਰਾ ਸੁਣਦਾ ਰਹਿੰਦਾ ਸਾਰਾ ਦਿਨ।
ਜੇ ਕੋਈ ਸੁਣਦਾ ਤਾਂ ਹੈਗਾ ਹੋਰ। ਹੁਣ ਹੁਣ ਤੂੰ ਦੇਖ ਲੈ ਤੇਰੇ ਸਾਹਮਣੇ ਕੀ ਕੁਛ ਬੋਲਿਆ ਹੈਗਾ। ਲੈ ਮੈਂ ਬਿੰਦ ਉਧਰ ਸੀਗੀ, ਹੁਣ ਆਇਆ ਹੋਣਾ ਉੱਜੜਿਆ ਉਖੜਿਆ, ਪਤਾ ਨੀ ਕਿੱਥੇ ਨਿਕਲਿਆ ਹੋਇਆ ਸੀਗਾ।
ਸਾਰਾ ਦਿਨ ਬੇਬੇ ਬਿਲਕਦੀ ਰਹਿੰਦੀ ਹੈ, ਸਾਡੇ ਤੋਂ ਝੱਲੀ ਨਹੀਂ ਜਾਂਦੀ।
ਚੱਲਿਆ ਕਿੱਥੇ ਜਾਂਦਾ ਹੈ ਉਹ ਤੇ ਇੱਕ ਟਾਈਮ ਜੇ ਆਪਣਾ ਕੁਛ ਦੁਖਣ ਲੱਗ ਜੇ, ਆਪਾਂ ਨਾ ਬਿੰਦਕ ਪੈ ਜਾਈਏ, ਆਪਾਂ ਵੀ ਐ ਹੋ ਜਾਂਦੇ ਆ। ਉਹ ਤਾਂ ਫੇਰ ਵੀ ਤੂੰ ਐ ਲਾ ਲਾ ਬੁੜੀ ਹੋਈ ਪਈ ਆ ਹੁਣ ਭਈ, ਉਮਰ ਉਹੀ ਗੱਲ ਕਿ ਸਦਾ ਸਦੀ ਬੰਦਾ ਉਹ ਜਿਹਾ ਨਹੀਂ ਰਹਿੰਦਾ, ਜਵਾਕਾਂ ਵਰਗਾ ਦਿਮਾਗ ਹੋ ਜਾਂਦਾ ਹੈ।
ਉਹੀ ਤਾਂ ਗੱਲ ਹੈ ਭੂਆ।
ਸਹੀ ਗੱਲ ਹੈ।
ਨਾਲੇ ਭੂਆ ਜੀ ਤੁਹਾਡੇ ਕੋਲ ਕਿਹੜਾ ਬੇਬੇ ਵਾਏ ਦਿਨ ਰਹੂਗੀ, ਉਹਦਾ ਨੀ ਜੀ ਲੱਗਣਾ।
ਨਾ ਨਾ ਰਹਿੰਦੀ ਨੀ ਉਹ ਕਾ ਉਹੀ ਗੱਲ, ਕਹਿੰਦੀ ਮੈਂ ਤੇਰੇ ਕੋਲੇ ਬੈਠੀ ਕਿਹੜਾ ਸੋਹਣੀ ਲੱਗੂ, ਜੇ ਕੱਲ ਨੂੰ ਕੁਛ ਹੋਗਾ ਅਗਲਾ ਆਖੂਗਾ ਨਣਦ ਕੋਲੇ ਗਈ ਸੀ, ਉੱਥੇ ਉਹਨਾਂ ਨੇ ਕੁਛ ਦੇ ਕੇ ਮਾਰਤੀ। ਐਂ ਵੀ ਡਰ ਲੱਗਦਾ ਹੈ।
ਨਾਲੇ ਭੂਆ ਇੱਥੇ ਤਾਂ ਪਿੰਡ ਦੀਆਂ ਬੁੜੀਆਂ ਮੂੰਹ ਮੱਥੇ ਲੱਗਦੀਆਂ ਨੇ, ਤੇ ਫਿਰ ਦੂਜੇ ਪਿੰਡ ਜਾ ਕੇ ਕਿੱਥੇ ਰਿਹਾ ਜਾਂਦਾ ਗਾ?
ਨਾ ਭਾਈ ਛੇਤੀ ਛੇਤੀ ਕਿਸੇ ਦੇ ਘਰ ਦਾ ਭੇਤ ਵੀ ਨਹੀਂ ਹੁੰਦਾ, ਨਾ ਕੋਈ ਕਿਸੇ ਨਾਲ ਜਾਣ ਪਛਾਣ ਹੁੰਦੀ ਆ।
ਉਹੀ ਤਾਂ ਗੱਲ ਹੈ।
ਆਪਾਂ ਬੁਲਾਵਾਂਗੇ ਚਲਾਵਾਂਗੇ ਤਾਂ ਜੇ ਮਾੜਾ ਮੋਟਾ ਕਿਸੇ ਨੂੰ ਜਾਣਾਂਗੇ।
ਤੁਸੀਂ ਭੂਆ ਬੇਬੇ ਨਾਲ ਰਾਇ ਕਰ ਲਿਓ, ਜੇ ਬੇਬੇ ਨੇ ਕਹਿ ਤਾ ਤਾਂ ਸਾਡੇ ਕੰਨੀ ਛੱਡ ਜਿਓ, ਸਾਨੂੰ ਕੋਈ ਲਾਲਚ ਲੋਭ ਨਹੀਂ ਹੈਗਾ ਇਸ ਗੱਲ ਦਾ।
ਨਾ ਨਾ ਧੀਏ, ਜੇ ਕੋਈ ਦੋ ਰੁਪਏ ਤੁਹਾਨੂੰ ਦੇ ਵੀ ਦਊਗੀ ਫਿਰ ਕਿਹੜਾ ਘਾਟਾ ਆਉਂਦਾ ਹੈਗਾ। ਹੁਣ ਤੱਕ ਉਹਨਾਂ ਨੇ ਕੰਜਰਾਂ ਨੇ ਖਾਧਾ ਹੀ ਆ, ਸਾਰਾ ਠੇਕਾ ਖਾਂਦੇ ਰਹੇ ਨੇਗੇ।
ਹੁਣ ਨਾ ਨਾ ਭੂਆ, ਸਾਨੂੰ ਕਾਸੇ ਦਾ ਲਾਲਚ ਨਹੀਂ ਦਿੱਤਾ, ਸਾਡੇ ਤਾਂ ਪਰਮਾਤਮਾ ਨੇ ਦਿੱਤਾ ਸਭ ਕੁਝ ਹੈਗਾ ਪਹਿਲਾਂ ਹੀ, ਅਸੀਂ ਕੀ ਲੈਣਾ ਉਹ ਤੋਂ ਪੈਸੇ ਲੈ ਕੇ।
ਮੇਰੇ ਤਾਂ ਹੁਣ ਨਾ ਸੱਚ ਪੁੱਛੇ ਪੁੱਤ ਆਹ ਮਨ ਕਰਦਾ ਵੀ ਜਿੰਨੀ ਜ਼ਮੀਨ ਅੱਧੀ ਤਾਂ ਗੁਰਦੁਆਰੇ ਨਾਲ ਲਿਖਿਆ ਦੇ, ਇੱਕ ਦੋ ਕਿੱਲੇ ਮੈਂ ਕਿਹਾ ਭਾਬੀ ਨੂੰ ਆਪਦੇ ਨਾਲ ਰੱਖ ਲੈ, ਜੇ ਇਹਨਾਂ ਨੇ ਰੋਟੀ ਦੇਣੀ ਉਹ ਦੇ ਦੇਣਗੇ, ਨਹੀਂ ਜਮਾ ਨਾ ਦੇਣ।
ਭੂਆ ਕਾਹਨੂੰ ਦਿੰਦੇ ਨੇ ਰੋਟੀ? ਹੁਣ ਜ਼ਮੀਨ ਦੇ ਹੀ ਰੌਲੇ, ਜੇ ਦੇਣੀ ਹੁੰਦੀ ਰੋਟੀ ਹੁਣੀ ਦੇ ਦਿੰਦੇ, ਦੁਬਾਰਾ ਕਦੋਂ ਦੇਣਗੇ ਰੋਟੀ?
ਇਹਨਾਂ ਦਾ ਤਾਂ ਇਹੀ ਸਿਆਪਾ ਹੈਗਾ, ਇਹਨਾਂ ਦਾ ਸਿਆਪਾ ਨਹੀਂ ਮੁੱਕਦਾ ਸਾਰੀ ਉਮਰ ਵੀ। ਉਹ ਕਿਹੜਾ ਸਾਥੀ ਤੇ ਧਰ ਕੇ ਲੈ ਜੂਗੀ ਜ਼ਮੀਨ, ਉਹ ਤੋਂ ਬਾਅਦ ਵੀ ਥੋੜ ਗਈ ਐ।
ਤੇ ਹੁਣ ਤੱਕ ਵੀ ਤਾਂ ਜਿਹੜਾ ਕੁਝ ਬਣਾਇਆ ਉਹਨੇ ਉਹਨਾਂ ਦਾ ਹੀ ਬਣਾਇਆ ਹੈਗਾ।
ਹੈ ਉਹਦੇ ਆਖਰ ਨੂੰ ਭਾਬੀ ਨੇ ਕਿਹੜਾ ਵੀ ਖਾ ਕੇ ਕੱਢਿਆ ਭਾਈ ਜਾਣ ਕਮਾਇਆ। ਅੱਜ ਤੱਕ ਜਿੰਨਾ ਉਹਨੇ ਬਣਾਇਆ ਘਰ ਬਾਰ ਬਣਾਤਾ ਵਧੀਆ ਇਹਨਾਂ ਨੂੰ ਹੈ ਬੈਠੇ ਨੇ। ਜੇ ਹੁੰਦੇ ਕਿਸੇ ਝੁੰਬੀ 'ਚ ਫੇਰ ਪਤਾ ਲੱਗਦਾ ਹੈ।
ਉਹੀ ਤਾਂ ਗੱਲ ਹੈ ਭੂਆ।
ਕਿੱਥੇ ਇੱਕ ਕਿੱਲੇ ਤੋਂ ਕੈ ਕਿੱਲੇ ਜ਼ਮੀਨ ਦੇ ਬਣਾ ਕੇ ਦੇਤੇ। ਖਾਦਾ ਚੱਜ ਦਾ ਉਹਨੇ ਨਹੀਂ ਸੀ, ਪਹਿਨਿਆ ਚੱਜ ਦਾ ਉਹਨੇ ਨਹੀਂ ਸੀ, ਦਿਨ ਰਾਤ ਖੇਤੀ 'ਚ ਬੰਦੇ ਦੇ ਬਰੋਬਰ ਕਮਾਉਂਦੀ ਸੀਗੀ।
ਉਹ ਕੁਛ ਤਾਂ ਸੋਚਦੇ ਨਹੀਂ ਨਾ ਉਹ।
ਹੈ ਨਾਲੇ ਘੰਟਾ ਕੰਮ ਕਰਵਾ ਲਾਇਆ ਤੇ ਤੂੰ ਜੇ ਨਾ ਐਡੀ ਹਲਕ ਜਿਹੀ ਜੀਭ ਨਿਕਲਿਆ ਬਾਹਰ ਇਹਦੀ।
ਬਾਅਦ ਚ ਤਾਂ ਬੰਦਾ ਸਾਰਾ ਕੁਝ ਭੁੱਲ ਜਾਂਦਾ ਹੁੰਦਾ ਕਰ ਕਰਾ ਕੇ।
ਹਾਂ ਵੀ ਮਾਂ ਬਾਪ ਨੂੰ ਸਾਂਭਣਾ ਔਖਾ ਐ। ਨਹੀਂ ਕਹਿੰਦਾ ਵੀ ਮਾਂ ਸਾ- ਸਾਨੂੰ ਤੂੰ ਨੀ ਸਾਥ ਸੀ, ਤੈਨੂੰ ਨੀ ਸਾਂਭਿਆ, ਸਾਨੂੰ ਤੂੰ ਸਾਂਭਿਆ ਹੋਇਆ ਹੈ। ਹਜੇ ਉਹਦੇ ਖੰਭਾਂ ਥੱਲੇ ਨੇ।
ਮਾਂ ਬਾਪ ਤਾਂ ਕਹਿੰਦੇ, ਮਾਂ ਬਾਪ ਤਾਂ ਮਿਲਦੇ ਹੀ ਕਿਸਮਤ ਵਾਲਿਆਂ ਨੂੰ ਹੁੰਦੇ ਆ। ਸਾਨੂੰ ਪੁੱਛ ਕੇ ਦੇਖੋ, ਨਾ ਸਾਡੇ ਸਿਰ ਤੇ ਮਾਂ ਹੈ ਨਾ ਪਿਓ ਹੈਗਾ, ਤੇ ਸਾਡਾ ਕੀ ਹਾਲ ਹੁੰਦਾ ਜਦੋਂ ਕਈ ਵਾਰੀ ਯਾਦ ਆ ਜਾਂਦੀ ਹੈਗੀ।
ਹਾਂ
ਨਾਲੇ ਮਾਂ ਬਾਪ।
ਲੈ ਭਾਈ ਹੋਰ ਮਾਂ ਬਾਪ ਦਾ ਸਦਾ ਸਦੀ ਚਾਹੇ ਲੱਖ ਬੁੜਾ ਹੋਵੇ, ਜਮਾਂ ਧੀਆਂ ਪੁੱਤਾਂ ਨੂੰ ਬੁੜਾ ਲੱਗਦਾ ਆ। ਸਾਨੂੰ ਆ ਕਿ ਜਦੋਂ ਮਾਂ ਬਾਪ ਨੂੰ ਕੱਸਿਆ ਭਾਬੀ ਨੇ ਬਾਹਰੋਂ ਉਠਾਇਆ ਹੈਗਾ ਹੈ, ਇਸ ਨੇ ਬਾਹਰੋਂ ਉਠਾਇਆ, ਚਾਹੇ ਉਸ ਤੋਂ ਬਾਅਦ ਭਾਈ ਲੱਖ ਲੋਕਾਂ ਦੀ ਉਂਗਲ ਤੇ ਚੜ ਕੇ ਸਾਡੇ ਨਾਲ ਵਿਗੜ ਗਈ ਸੀ, ਪਰ ਆਪਾਂ ਕਿਤੇ ਮਾੜਾ ਨਹੀਂ ਕਿਹਾ ਸੀ।
ਸਹੀ ਗੱਲ ਹੈ ਭੂਆ।
ਕੱਟਣਾ ਬਗਾਨੀਆਂ ਧੀਆਂ ਮੂਹਰੇ ਬਹੁਤ ਔਖਾ ਹੁੰਦਾ ਹੈਗਾ।
ਸਹੀ ਗੱਲ ਹੈ।
ਨਾਲੇ ਭੂਆ ਜੇ ਤੁਹਾਡੇ ਨਾਲ ਵਿਗੜੀ ਤਾਂ ਆਹ ਦਿਨ ਦੇਖੇ।
ਦੇਖੇ ਜੇ ਬਣਾ ਕੇ ਰੱਖਦੀ ਦੇਖਾਂ ਜੇ ਮੁੰਡਾ ਹੱਥਾਂ ਚੋਂ ਨਿਕਲ ਜਾਂਦਾ ਉਹਦੇ।
ਉਹੀ ਤਾਂ ਗੱਲ ਹੈ, ਤੁਸੀਂ ਤਾਂ ਪੰਜ ਸਾਲ ਹੋ ਗਏ ਆਏ ਨਹੀਂ ਹੈਗੇ, ਹੁਣ ਤੁਹਾਨੂੰ ਕੀ ਪਤਾ ਇਹਨਾਂ ਦੇ ਘਰ ਦਾ।
ਆ ਮੇਰਾ ਮੁੰਡਾ ਦੱਸਦਾ ਸੀ, ਕਹਿੰਦਾ ਮਾਂ ਤੀਜੇ ਕੁ ਦਿਨ ਬਾਜ਼ਾਰ 'ਚ ਖੜਾ ਹੁੰਦਾ, ਕਿਤੇ ਕਿਸੇ ਨਾਲ ਕਿਤੇ ਕਿਸੇ ਨਾਲ, ਬਥੇਰਾ ਕੁਛ ਖਾਂਦਾ ਪੀਂਦਾ ਹੈਗਾ। ਘਰੇ ਸੱਚਾ ਹੋ ਜਾਂਦਾ ਮੈਂ ਕੁਛ ਖਾਂਦਾ ਪੀਂਦਾ ਨਹੀਂ ਹੈਗਾ।
ਉਹ ਤਾਂ ਪਤਾ ਹੀ ਹੈ ਜੀ, ਅਸੀਂ ਕੋਲੇ ਰੋਜ਼ ਰਹਿੰਦੇ ਹਾਂ ਕਿ ਸਾਨੂੰ ਪਤਾ ਵੀ ਕੀ ਕੁਛ ਖਾਂਦਾ ਹੈਗਾ।
ਹਾਂ ਉਹੀ ਗੱਲ ਫਿਰ ਮੈਂ ਤਾਂ ਮੁੰਡੇ ਦਾ ਮੂੰਹ ਬੰਦ ਨਹੀਂ, ਪੁੱਤ ਤੂੰ ਨਾ ਬੋਲਿਆ ਕਰ, ਐਵੇਂ ਆ ਕੇ ਬਗਾਨੇ ਧੀ ਆਖੂਗੀ ਪਤਾ ਨੀ ਮੇਰੇ ਬੰਦੇ ਦੀਆਂ ਗੱਲਾਂ ਬਣਾਉਂਦੇ ਨੇਗੇ। ਹੈ ਆਪਾਂ ਨੇ ਕੀ ਲੈਣਾ, ਜਿਹਦੀਆਂ ਅੱਖਾਂ ਦੁਖਣੀਆਂ ਆਪੇ ਪੱਟੀ ਬੰਨਣਗੇ।
ਬਸ ਅਸੀਂ ਤਾਂ ਤੁਹਾਨੂੰ ਇਹ ਕਹਿੰਦੇ ਵੀ ਜਿਹੜਾ ਕੁਛ ਵੀ ਉਸ ਵਿਚਾਰੀ ਬਾਰੇ ਫੈਸਲਾ ਲੈਣਾ ਨਾ, ਸੋਚ ਸਮਝ ਕੇ ਲਿਓ ਤੁਸੀਂ।
ਨਾ ਕੋਈ ਨਾ ਪੁੱਤ, ਮੈਂ ਜਾ ਕੇ ਗੱਲ ਕਰਕੇ ਦੇਖਦੀ ਆ ਵੀ ਭਾਬੀ ਤੈਨੂੰ ਮੈਂ ਉਧਰ ਛੱਡ ਜਾਂਦੀ ਆ ਪ੍ਰਗਟ ਕਿਆ ਕਰਨੀ ਰਹਿ ਤੂੰ ਚਾਰ ਦਿਨ ਹੋਰ, ਇਹਨਾਂ ਦੇ ਅਕਲ ਠਿਕਾਣੇ ਆ ਜੂਗੇ ਤਾਂ ਪੈਰੀ ਹੱਥ ਲਾਉਣਗੇ ਜਦੋਂ ਲਿਆਣਾ ਹੋਇਆ।
ਹੂੰ।
ਦੇਖੀ ਤਾਂ ਸਹੀ ਇਹਨਾਂ ਦੇ।
ਗੱਲ ਕਰ ਲਿਓ ਕੋਈ ਨਾ ਭੂਆ ਬੇਬੇ ਨਾਲ।
ਨਾ ਕੋਈ ਨਾ ਪੁੱਤ, ਮੈਂ ਕਰ ਲੂੰ ਗੱਲ। ਤੇ ਮੈਂ ਨਾ ਚਾਹ ਧਰਦੀ ਸੀ ਉਹਨੂੰ, ਮੈਂ ਕਿਹਾ ਦੋ ਘੁੱਟਾਂ ਚਾਹ ਦੀਆਂ ਦੇ ਦਾਂ।
ਅੱਛਾ
ਜਾਂ ਸੋਨੀ ਤੂੰ ਵੀ ਬਣਾ ਲਾ ਚਾਹ, ਨਾਲੇ ਭੂਆ ਜੀ ਪੀ ਲੈਣਗੇ।
ਨਾ ਨਾ ਪੁੱਤ, ਮੈਂ ਤਾਂ ਧਰ ਕੇ ਆਈ ਸੀ, ਮੈਂ ਕਿਹਾ ਨਾ ਭਾਬੀ ਪੀ ਲੂਗੀ, ਉਹਨਾਂ ਕੰਜਰਾਂ ਤੋਂ ਤਾਂ ਕਿਹੜੀ ਚਾਹ ਸਰਦੀ ਆ।
ਹਾਂ ਮੈਂ ਬਣਾ।
ਉਹ ਤਾਂ ਪਾਣੀ ਦੀ ਘੁੱਟ ਨਹੀਂ ਪੁੱਛਦੇ ਗੇ ਉਹਨੂੰ, ਅਸੀਂ ਆਪ ਖੁਦ ਦੇਖਿਆ ਹੈਗਾ।
ਹਾਂ ਹਾਂ
ਉਹ ਗੇਟ ਕੋਲੇ ਬੈਠੀ ਨਾ ਪਾਣੀ ਨੂੰ ਆਵਾਜ਼ਾਂ ਮਾਰੀ ਜਾਂਦੀ ਹੁੰਦੀ ਹੈ, ਅੰਦਰ ਬੈਠੇ ਹੁੰਦੇ ਆਰਾਮ ਨਾਲ, ਨਾ ਸੁਣਦੇ ਹੈਗੇ।
ਮਾਰੀ ਜਾਂਦੀ ਹੈ। ਕੋਈ ਨਾ ਪੁੱਤ, ਇੱਕ ਦਿਨ ਇਹਨਾਂ ਤੇ ਵੀ ਆਊਗਾ, ਇਹ ਵੀ ਪਾਣੀ ਦੀ ਘੁੱਟ ਨੂੰ ਆਈਂ ਤਰਸਣਗੇ ਜਿਵੇਂ ਸਾਡੀ ਭਰਜਾਈ ਤਰਸਾਈ ਆ ਇਹਨਾਂ ਨੇ।
ਕਹਿੰਦੇ ਹੁੰਦੇ ਇੱਥੇ ਹੀ ਕਰਨੀਆਂ, ਇੱਥੇ ਹੀ ਭਰਨੀਆਂ, ਹੁਣ ਤਾਂ ਸਭ ਕੁਛ ਇੱਥੇ ਹੀ ਪਰਮਾਤਮਾ ਦਿਖਾ ਦਿੰਦਾ ਹੈਗਾ।
ਇਹ ਗੱਲ ਤਾਂ ਪਹਿਲਾਂ ਹੀ ਕਰਨੀਆਂ ਭਰਨੀਆਂ ਤਾਂ ਸਾਰਾ ਕੁਝ ਇੱਥੇ ਹੀ ਪੈਂਦੀਆਂ ਨੇ।
ਹਾਂ,
ਉਹ ਤਾਂ ਸਿਰਫ ਕਹਿਣ ਦੀ ਗੱਲ ਹੈ ਕਿ ਬੰਦਾ ਉੱਤੇ ਜਾ ਕੇ ਸਾਰਾ ਕੁਝ ਭਰਦਾ, ਪਰ ਬਾਅਦ ਕਿਹਨੇ ਵੇਖਿਆ ਹੈਗਾ?
ਪਰ ਨਾ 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 ਪੁੱਤ, ਹੁਣ ਤਾਂ ਇੱਥੇ ਹੀ ਸਭ ਕੁਛ ਭੋਗਣਗੇ। ਤੂੰ ਦੇਖੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਜੇ ਨਾ ਇੱਥੇ ਭੋਗ ਕੇ ਗਏ।
ਭੋਗਣਗੇ ਭੂਆ, ਉਹ ਤਾਂ ਪਤਾ ਹੀ ਆ ਹੁਣ ਜਦੋਂ ਮਾਂ ਨਾਲ ਇੰਨੀਆਂ ਕਰ ਰਹੇ ਨੇ।
ਹਾਂ, ਕਰਦੇ ਨੇ। ਚੱਲ ਕੋਈ ਨਾ ਪੁੱਤ, ਫਿਰ ਮੈਂ ਦੱਸ ਦੂੰਗੀ ਚੰਗਾ, ਪੁੱਛ ਕੇ ਫਿਰ ਕੀ ਕਹਿੰਦੀ ਆ।
ਕੋਈ ਗੱਲ ਨਹੀਂ ਭੂਆ ਜੀ, ਅਸੀਂ ਤਾਂ
ਚੰਗਾ।
ਹਾਂ, ਨਾ ਨਾ ਕੋਈ ਨਾ, ਥੋ- ਤੁਹਾਡਾ ਹੀ ਸਹਾਰਾ ਪੁੱਤ ਹੁਣ ਉਹਨੂੰ, ਹੋਰ ਆਦੇ ਪੁੱਤ ਦਾ ਸਹਾਰਾ ਤਾਂ ਦੇਖ ਹੈ ਨਹੀਂ।
ਬੇਬੇ ਦੇ ਨਾਲ ਹੈਗੇ, ਜਿਵੇਂ ਤੁਸੀਂ ਫੈਸਲਾ ਲਾਓਗੇ ਅਸੀਂ ਤਾਂ ਉਵੇਂ ਮਨਜ਼ੂਰ ਆ ਸਾਨੂੰ।
ਕਹਿੰਦੇ ਹੁੰਦੇ ਆਪਦੇ ਨਾਲੋਂ ਸੱਤ ਬਗਾਨਾ ਚੰਗਾ ਹੁੰਦਾ ਹੈ।
ਹੂੰ
ਸਹੀ ਗੱਲ ਹੈ ਭੂਆ।
ਉਹ ਗੱਲਾਂ ਹੁਣ ਪੁੱਤ ਸੱਚ ਹੋਈ ਜਾਂਦੀਆਂ ਨੇਗੀਆਂ। ਪਹਿਲਾਂ ਤਾਂ ਅਗਲਾ ਕਹਾਵਤ ਕਹਿੰਦਾ ਹੁੰਦਾ ਸੀ, ਹੁਣ ਉਹੀ ਗੱਲਾਂ ਨਾ ਮੂਹਰੇ ਆਉਂਦੀਆਂ ਨੇ ਵੀ ਆਪਦੇ ਨਾਲ ਤਾਂ ਬਗਾਨਾ ਸੌ ਦੁੱਗਣੇ ਚੰਗਾ ਹੋ ਜਾਂਦਾ।
ਹੁਣ ਤਾਂ ਕਲਯੁੱਗ ਹੈ ਭੂਆ, ਹੁਣ ਤਾਂ ਕੋਈ ਨਹੀਂ ਆਪਦੇ ਮਾਂ ਪਿਓ ਨੂੰ ਸਾਂਭ ਕੇ ਰਾਜੀ ਹੈਗਾ।
ਹਾਂ, ਸਹੀ ਗੱਲ ਹੈ ਪੁੱਤ। ਚੱਲ ਕੋਈ ਨਾ, ਫਿਰ ਮੈਂ ਪੁੱਛ ਕੇ ਨਾ ਤੇ ਤੁਹਾਨੂੰ ਦੱਸ ਦੂੰਗੀ ਚੰਗਾ।
ਠੀਕ
ਹੂੰ, ਠੀਕ ਆ ਭੂਆ।
ਠੀਕ ਹੈ ਭੂਆ।
ਹਾਂ, ਚੰਗਾ ਪੁੱਤ।
ਚੰਗਾ ਭੂਆ।
ਚੰਗਾ। ਚੱਲ ਦੇਖਦੇ ਹਾਂ।
ਦੇਖ ਲਾ। ਹਾਂ, ਭੂਆ ਤੇ ਬੈਠੀ ਤੋਂ ਵੀ ਨਹੀਂ ਦੇਖ ਲਾ, ਭੂਆ ਕਹਿੰਦੀ ਵੀ ਇਹ ਚੁੱਪ ਕਰਿਆ ਉਹ।
ਨਾ, ਬਹੁਤ ਕੁਝ ਬੋਲਦਾ ਸੀ।
ਤੇ ਜਦੋਂ ਭੂਆ ਵਾਗੀ ਫੇਰ ਕੀ ਕੁਛ ਕਰਨਗੇ ਉਹਦੇ ਨਾਲ?
ਉਹੀ ਤਾਂ ਗੱਲ ਹੈ, ਫਿਰ ਬੇਬੇ ਦਾ ਬਣੂਗਾ ਕੀ? ਚੱਲ ਆਪਾਂ ਕਰਾਂਗੇ ਦੁਬਾਰੇ, ਭੂਆ ਨੂੰ ਕਹਾਂਗੇ ਗੱਲ ਵੀ ਛੱਡ ਜੋ ਇੱਧਰ ਹੀ।
ਹੂੰ, ਠੀਕ ਹੈ।
ਠੀਕ ਹੈ ਜੀ।